ਬਾਈ ਅਪ੍ਰੈਲ ਨੂੰ ਜਿਹੜਾ ਇੱਕ ਹਮਲਾ ਹੁੰਦਾ ਪਹਿਲਗਾਮ ਦੇ ਵਿੱਚ, ਸ਼੍ਰੀਨਗਰ ਦੇ ਵਿੱਚ, ਹਨਾ, ਉਹ ਹਮਲਾ ਹੋਣ ਤੋਂ ਬਾਅਦ ਲਗਾਤਾਰ ਜਿਹੜੇ ਮਾਹੌਲ ਆ ਉਹ ਵੀ ਤਣਾਅਪੂਰਨ ਬਣਦਾ ਜਾ ਰਿਹਾ ਤੇ ਜਿਹੜੇ ਰਿਸ਼ਤੇ ਨੇ ਉਹ ਹੁਣ ਲੱਗਦਾ ਵੀ ਇੱਕ ਦੂਜੇ ਤੋਂ ਵੱਖਰੇ ਵੱਖਰੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਇਹ ਕਿਉਂ ਹੋ ਰਿਹਾ?
ਵਾਰ-ਵਾਰ ਜਿਹੜਾ ਪਾਕਿਸਤਾਨ ਹੈ ਉਹਨੇ ਧੋਖਾ ਦਿੱਤਾ।
ਜੀ। ਹੂੰ।
ਹੁਣ ਉਹਦੀ ਫਿਤਰਤ ਨੂੰ ਇੱਕ ਵਾਰੀ ਸਮਝੋ, ਦੂਜੀ ਵਾਰੀ ਸਮਝੋ, ਹੁਣ ਤਾਂ ਸਮਝ ਜਾਣਾ ਚਾਹੀਦਾ ਵੀ ਉਹ ਲੋਕ ਤੁਹਾਡਾ ਉਹਨਾਂ ਨੇ ਕਦੇ ਵਫਾ ਤਾਂ ਨਿਭਾਉਣੀ ਨਹੀਂ।
ਹੂੰ।
ਇਸ ਕਰਕੇ ਆਪਾਂ ਆਪਣੇ ਆਪ ਨੂੰ ਹੀ ਉਨਾ ਬੋਲਡ ਕਰ ਲਓ, ਉਨਾ ਸੁਰੱਖਿਅਤ ਕਰ ਲਓ ਬਾਰਡਰ ਨੂੰ ਵੀ ਇਹ ਸਮੱਸਿਆ ਵਾਰ-ਵਾਰ ਨਾ ਆਵੇ।
ਜੀ। ਇਹ ਜਿਹੜੀ ਲੜਾਈ ਆ ਇਹ ਜੰਮੂ ਕਸ਼ਮੀਰ ਦੇ ਬਾਰਡਰ ਤੇ ਹੀ ਕਿਉਂ ਹੁੰਦੀ ਆ? ਇਹ ਇਸ ਕਰਕੇ ਹੁੰਦੀ ਆ ਕਿ ਜਿਹੜਾ ਜ- ਕਸ਼ਮੀਰ ਦੇ ਦੋ ਹਿੱਸੇ ਕੀਤੇ ਨੇ, ਜਾਂ ਤਾਂ ਫਿਰ ਪੂਰਾ ਇੱਧਰ ਰੱਖ ਲੈਣਾ ਚਾਹੀਦਾ ਸੀ ਜਾਂ ਫਿਰ ਪੂਰਾ ਉੱਧਰ ਦੇ ਦੇਣਾ ਚਾਹੀਦਾ ਸੀ।
ਜਿਹੜੇ ਦੋ ਹਿੱਸੇ ਹੋਏ ਆ ਕਸ਼ਮੀਰ ਦੇ, ਉਹ ਉਸ ਟਾਈਮ ਕਹਿ ਸਕਦੇ ਹਾਂ ਆਪਾਂ ਵੀ ਜਵਾਹਰ ਲਾਲ ਨਹਿਰੂ ਦੀ ਬਹੁਤ ਵੱਡੀ ਗਲਤੀ ਸੀਗੀ।
ਜੀ।
ਹਿੰਦੁਸਤਾਨ ਦਾ ਨਕਸ਼ਾ ਦੇਖੀਏ ਧਿਆਨ ਨਾਲ, ਜਿੰਨਾ ਉਹ ਏਰੀਆ ਉੱਪਰ ਉਹ ਦਿਖਾਇਆ ਵਾ, ਉਹ ਏਰੀਆ ਸਾਡੇ ਕੋਲ ਨਹੀਂ ਹੈਗਾ।
ਜੀ। ਜੀ।
ਇਹ ਸਾਈਡ ਪਾਕਿਸਤਾਨ ਕੋਲ ਹੈ, ਪਾਕਿਸਤਾਨ ਨੇ ਆਪਣੇ ਕੁਛ ਏਰੀਆ ਦੀ ਸਾਈਡ ਚਾਈਨਾ ਕੋਲ ਹੈ।
ਜੀ। ਜੀ।
ਹੁਣ ਸਰਕਾਰ ਨੂੰ ਦਿਖਾਉਣਾ ਚਾਹੀਦਾ ਵੀ ਭਾਈ ਇਹ ਏਰੀਆ ਸਾਡਾ ਤਾਂ ਹੈ ਪਰ ਸਾਡੇ ਕੋਲ ਹੈ ਨਹੀਂ।
ਹੂੰ।
ਤੇ ਘੱਟੋ ਘੱਟ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਪੀੜ੍ਹੀਆਂ, ਸਾਡੇ ਬੱਚਿਆਂ ਨੂੰ ਯਾਦ ਰਵੇ ਵੀ ਇਹ ਜਗ੍ਹਾ ਵਾਪਸ ਲੈਣੀ ਅਸੀਂ, ਸਾਡੀ ਹੈ।
ਹੂੰ। ਹੂੰ। ਹੂੰ।
ਇਹ ਤਾਂ ਦਿਖਾਉਂਦੇ ਵੀ ਨਹੀਂ।
ਕੀ ਲੱਗਦਾ ਮਲਹੋਤਰਾ ਸਾਹਿਬ, ਜਦੋਂ ਸੰਤਾਲੀ ਹੁੰਦੀ ਹੈ ਉਦੋਂ ਸੰਤਾਪ ਪੰਜਾਬ ਨੇ ਝੱਲਿਆ, ਜਦੋਂ ਬਾਅਦ ਚ ਜੰਗ ਲੱਗਦੀ ਆ ਫਿਰ ਸੰਤਾਪ ਪੰਜਾਬ ਨੇ ਝੱਲਿਆ, ਤਾਂ ਹੁਣ ਤੁਹਾਨੂੰ ਫੇਰ ਲੱਗਦਾ ਕਿ ਹੁਣ ਫੇਰ ਸੰਤਾਪ ਜਿਹੜਾ ਉਹ ਪੰਜਾਬ ਝੱਲੂਗਾ?
ਪੰਜਾਬ ਅਸਲ 'ਚ ਖਹਿਰਾ ਸਾਹਿਬ ਰਸਤਾ ਹੈ, ਪੰਜਾਬ ਇੱਕ ਰਸਤਾ ਪੁਰਾਣਾ।
ਹੂੰ। ਜੀ।
ਜਦੋਂ ਵੀ ਉੱਧਰੋਂ ਕੋਈ ਹਮਲਾਵਰ ਮੁਗਲ ਆਉਂਦੇ ਰਹੇ, ਉਹ ਇਸੇ ਰਸਤੇ 'ਚੋਂ ਅੱਗੇ ਵੱਧਦੇ ਸੀਗੇ।
ਜੀ।
ਅਤੇ ਇੱਥੇ ਸਾਡੇ ਇਹ ਨਹੀਂ ਲੋਕਾਂ ਨੇ ਵਿਰੋਧ ਵੀ ਕੀਤਾ, ਉਸ ਟਾਈਮ ਵੀ ਕੀਤਾ, ਅੱਜ ਵੀ ਅਸੀਂ ਸਹਿਣਾ।
ਹੂੰ।
ਜੇ ਕੋਈ ਪ੍ਰੋਬਲਮ ਆ ਜਾਵੇ, ਕੋਈ ਬੰਬ ਬਲਾਸਟ ਹੋ ਜਾਵੇ, ਕੋਈ ਅਟੈਕ ਪੰਜਾਬ 'ਤੇ ਹੋ ਜਾਵੇ, ਤਾਂ ਅਸੀਂ ਪੰਜਾਬੀ ਸਹਾਂਗੇ।
ਹੂੰ। ਹੂੰ।
ਪਰ ਵੀ ਹੁਣ ਦੇਸ਼ ਲਈ ਸਹਿਣਾ ਹੀ ਪੈਂਦਾ।
ਪਾਕਿਸਤਾਨ ਦੇ ਜਿੰਨੇ ਵੀ ਮੰਤਰੀ ਜਾਂ ਸੰਤਰੀ ਨੇ, ਹਨਾ, ਉਹਨਾਂ ਦੇ ਹਾਲਾਂਕਿ ਭਾਰਤ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਨੇ ਉਹ ਬੈਨ ਕਰ ਦਿੱਤੇ ਜਾਂਦੇ ਨੇ, ਪਰ ਉਹਨਾਂ ਦੇ ਕੋਲੋਂ ਜ਼ਹਿਰ ਬਹੁਤ ਉਗਲੀ ਜਾਂਦੀ ਆ। ਉਹ ਕਹਿੰਦੇ ਕਹਿੰਦੇ ਵੀ ਜੇ ਜਿੱਦਾਂ ਹੁਣ ਪਾਣੀ ਦੀ ਸੰਧੀ ਆ ਜਿਹੜੀ ਉਹ ਮੁਅੱਤਲ ਕੀਤੀ, ਹਾਲਾਂਕਿ ਪਾਣੀ ਨਹੀਂ ਰੋਕਿਆ ਗਿਆ ਹਾਲੇ ਤੱਕ, ਪਾਣੀ ਉਸੇ ਤਰ੍ਹਾਂ ਚੱਲਦਾ, ਸੰਧੀ ਕੈਂਸਲ ਕੀਤੀ ਆ ਹਾਲੇ, ਹਨਾ। ਉਹ ਕਹਿੰਦੇ ਕਹਿੰਦੇ ਜੇ ਤੁਸੀਂ ਉੱਥੇ ਡੈਮ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਿੱਧਾ ਅਟੈਕ ਕਰਾਂਗੇ।
ਦੇਖੋ ਖਹਿਰਾ ਸਾਹਿਬ, ਉਹ ਹੈਗੇ ਕਮਜ਼ੋਰ ਲੋਕ।
ਜੀ।
ਕਮਜ਼ੋਰ ਇੱਕ ਇੱਕ ਉਹ ਹੈ ਨਾ ਵੀ ਬਾਰਕਿੰਗ ਡੌਗ ਸੈਲਡਮ ਬਾਈਟ, ਜਿਹੜਾ ਗਰਜਦੇ ਆ ਬਰਸਦੇ ਨਹੀਂ ਹੁੰਦੇ, ਉਹ ਸਿਰਫ ਭੌਂਕਦੇ ਆ, ਉਹਨਾਂ ਨੇ ਕਰਨਾ ਕੱਖ ਨਹੀਂ ਹੈਗਾ।
ਜੀ। ਜੀ। ਜਿਹੜਾ ਪਹਿਲਗਾਮ ਦਾ ਮੁੱਦਾ ਚੱਲਦਾ ਸੀ, ਭਾਰਤੀ ਸਰਹੱਦ ਤੇ ਮੁੱਦਾ ਚੱਲਦਾ ਸੀਗਾ, ਤਣਾਅ ਚੱਲਦਾ ਸੀ, ਤਾਂ ਜਦੋਂ ਇਹ ਪਾਣੀਆਂ ਦਾ ਮੁੱਦਾ ਉੱਠਿਆ ਉਦੋਂ ਇੱਕੋ ਵਾਰ ਜਿਹੜਾ ਸਾਰੇ ਦੇ ਚਾਰੇ ਸਟੇਟਾਂ ਦਾ ਧਿਆਨ ਆ ਜਿਹੜਾ ਉਹ ਇੱਕੋ ਦਮ ਬਾਰਡਰਾਂ ਤੋਂ ਹਟ ਕੇ ਜਿਹੜਾ ਪਾਣੀਆਂ ਦੇ ਮੁੱਦੇ ਤੇ ਆ ਗਿਆ।
ਹਾਂਜੀ
ਤੁਹਾਨੂੰ ਲੱਗਦਾ ਵੀ ਇਹ ਇੱਕ ਮਾਈਂਡ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ?
ਮਾਈਂਡ ਡਾਇਵਰਟ ਤਾਂ ਪੰਜਾਬ ਹਰਿਆਣੇ ਦਾ ਤਾਂ ਤੁਸੀਂ ਕਰ ਸਕਦੇ ਹੋ ਇਹਦੇ ਨਾਲ, ਕਿਉਂਕਿ ਇਹ ਸਟੇਕ ਹੋਲਡਰ ਹੈ। ਪੰਜਾਬ 'ਚੋਂ ਪਾਣੀ ਜਿਹੜਾ ਰੋਕਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਰੋਕਿਆ।
ਜੀ।
ਉਹਨੇ ਕਿਹਾ ਵੀ ਇਹ ਸਾਡੀ ਸਟੇਟ ਦਾ ਪਾਣੀ ਹੈ।
ਜੀ।
ਜਦੋਂ ਇਹੋ ਜਿਹੇ ਹਾਲਾਤ ਬਣਦੇ ਆ, ਸਰਕਾਰਾਂ ਇਸ਼ੂ ਡਾਈਵਰਟ ਕਰ ਦਿੰਦੀਆਂ, ਨਵੇਂ ਮੁੱਦੇ ਖੜੇ ਕਰ ਦਿੰਦੀਆਂ।
ਜੀ। ਜੀ।
ਇਹ ਕੁਛ ਹੱਦ ਤੱਕ ਤਾਂ ਹੋ ਸਕਦਾ, ਪਰ ਮੈਨੂੰ ਜ਼ਿਆਦਾ ਨਹੀਂ ਲੱਗਦਾ, ਕਿਉਂਕਿ ਇਹ ਇੱਕ ਨੈਸ਼ਨਲ ਇਸ਼ੂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਭਾਰਤ ਅਤੇ ਪਾਕਿਸਤਾਨ ਦੋਨਾਂ ਦੇਸ਼ਾਂ ਦੇ ਜਿਹੜੇ ਸਬੰਧ ਨੇ ਉਹ ਲਗਾਤਾਰ ਪਿਛਲੇ ਬਾਈ ਅਪ੍ਰੈਲ ਤੋਂ ਜਿਹੜੇ ਨੇ ਤਣਾਅਪੂਰਨ ਬਣੇ ਹੋਏ ਨੇ। ਇੱਕ ਦੂਸਰੇ ਦੇ ਜਿਹੜੇ ਰਿਸ਼ਤੇ ਨੇ ਉਹ ਵਿਗੜਦੇ ਹੋਏ ਨਜ਼ਰ ਆਉਂਦੇ ਨੇ। ਇਸ ਪੂਰੇ ਮੁੱਦੇ ਤੇ, ਇਸ ਪੂਰੇ ਜਿਹੜੇ ਮਸਲੇ ਤੇ ਅੱਜ ਵਿਚਾਰ ਚਰਚਾ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਅਜੇ ਮਲਹੋਤਰਾ ਜੀ ਮੌਜੂਦ ਨੇ। ਮਲਹੋਤਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ, ਸਤਿ ਸ਼੍ਰੀ ਅਕਾਲ।
ਮਲਹੋਤਰਾ ਸਾਹਿਬ, ਜਿਹੜਾ ਭਾਰਤ ਤੇ ਪਾਕਿਸਤਾਨ ਪਿੱਛੇ ਬਾਈ ਅਪ੍ਰੈਲ ਨੂੰ ਜਿਹੜਾ ਇੱਕ ਹਮਲਾ ਹੁੰਦਾ ਪਹਿਲਗਾਮ ਦੇ ਵਿੱਚ, ਸ਼੍ਰੀਨਗਰ ਦੇ ਵਿੱਚ, ਹਨਾ, ਉਹ ਹਮਲਾ ਹੋਣ ਤੋਂ ਬਾਅਦ ਲਗਾਤਾਰ ਜਿਹੜੇ ਮਾਹੌਲ ਆ ਉਹ ਵੀ ਤਣਾਅਪੂਰਨ ਬਣਦਾ ਜਾ ਰਿਹਾ ਤੇ ਜਿਹੜੇ ਰਿਸ਼ਤੇ ਨੇ ਉਹ ਹੁਣ ਲੱਗਦਾ ਵੀ ਇੱਕ ਦੂਜੇ ਤੋਂ ਵੱਖਰੇ ਵੱਖਰੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਇਹ ਕਿਉਂ ਹੋ ਰਿਹਾ?
ਖਹਿਰਾ ਸਾਹਿਬ, ਇਹਦੇ ਪਿੱਛੇ ਨਾ ਥੋੜ੍ਹਾ ਇਤਿਹਾਸ ਹੈ ਇਹਦਾ, ਜਿਹੜਾ ਆਪਣਾ ਝਗੜਾ ਹੋ ਰਿਹਾ ਇਹਨਾਂ ਦੇ ਨਾਲ।
ਜੀ।
ਆਪਾਂ ਸੰਤਾਲੀ ਤੋਂ ਬਾਅਦ ਇਹ ਜਦੋਂ ਉਹਨਾਂ ਨੇ ਕਬਾਇਲੀਆਂ ਦੇ ਉਹਦੇ 'ਚ ਭੇਸ ਦੇ ਵਿੱਚ ਉਹਨਾਂ ਦੀ ਆਰਮੀ ਨੇ ਹਮਲਾ ਕੀਤਾ ਜਦ ਵੀ ਧੋਖਾ ਹੋਇਆ, ਹਿੰਦੁਸਤਾਨ ਕਹਿੰਦਾ ਸਾਡੇ ਨਾਲ ਧੋਖਾ ਹੋਇਆ ਉਹ ਤੋਂ ਬਾਅਦ ਫਿਰ ਦੂਜੀ ਲੜਾਈ ਜਿਹੜੀ ਹੋਈ ਉਹ ਹੋਈ ਸਿਕਸਟੀ ਫਾਈਵ 'ਚ ਪਹਿਲਾ ਵਾਲਾ ਤਾਂ ਸੰਤਾਲੀ ਵਾਲਾ ਤਾਂ ਸਾਲ ਦੇ ਕਰੀਬ ਇੱਕ ਚੱਲਿਆ।
ਜੀ, ਜੀ। ਜੀ। ਜੀ।
ਦੁਨੀਆ ਦੇ ਇਤਿਹਾਸ 'ਚ ਇੰਨਾ ਵੰਡ ਸਮੇਂ ਇੰਨੇ ਲੱਖਾਂ ਬੰਦੇ ਔਨ ਰਿਕਾਰਡ ਹੈ ਵੀ ਪੱਚੀ ਕੁ ਲੱਖ ਬੰਦਾ ਮਾਰਿਆ ਗਿਆ ਉਹਦੇ 'ਚ ਉਹ ਸਰਕਾਰ ਦੀ ਨੂੰ ਸਮਝ ਨਹੀਂ ਆਇਆ, ਹਿੰਦੁਸਤਾਨ ਨੂੰ ਵੀ ਨਹੀਂ ਆਇਆ ਜਦੋਂ ਫਿਰ ਹੋਇਆ ਤਾਂ ਉਹ ਅੱਜ ਤੱਕ ਅਸੀਂ ਉਸ ਗੱਲ ਦੀ ਤਕਲੀਫ ਸਾਡੇ ਮਨਾਂ 'ਚ ਹੈ, ਜਿਹੜੇ ਉੱਧਰੋਂ ਆਏ ਉਹਨਾਂ ਦੇ ਮਨਾਂ 'ਚ ਹੈ।
ਜੀ। ਜੀ। ਜੀ।
ਉਹ ਤੋਂ ਬਾਅਦ ਫਿਰ ਸਿਕਸਟੀ ਫਾਈਵ 'ਚ ਚੱਲਿਆ ਉਹ ਜੰਗ ਹੋਈ ਜਿਹੜੀ ਵੀਹ ਕੁ ਦਿਨ ਦੇ ਕਰੀਬ ਚੱਲੀ।
ਜੀ, ਜੀ।
ਉਹ ਤੋਂ ਬਾਅਦ ਫਿਰ ਉਹ ਤਾਂ ਉਹਦਾ ਸਮਝੌਤਾ ਇਹਨਾਂ ਨੇ ਤਾਸ਼ਕੰਦ 'ਚ ਕੀਤਾ ਜਾ ਕੇ ਉਹ ਤੋਂ ਬਾਅਦ ਇਕਹੱਤਰ ਦੀ ਲੜਾਈ ਹੋਈ, ਉਹ ਸਾਡੀ ਡਾਇਰੈਕਟ ਲੜਾਈ ਤਾਂ ਹੈ ਨਹੀਂ ਸੀਗੀ, ਝਗੜਾ ਤਾਂ ਉਹਨਾਂ ਦਾ ਸੀਗਾ ਬੰਗਲਾਦੇਸ਼ ਨਾਲ ਫਿਰ ਅਸੀਂ ਬੰਗਲਾਦੇਸ਼ ਨੂੰ ਉੱਥੇ ਮੁਕਤੀ ਵਾਹਿਨੀ ਭੇਜ ਕੇ ਦੋ ਦੇਸ਼ ਕਰਵਾਤੇ, ਈਸਟ ਤੇ ਵੈਸਟ ਤੋੜਤਾ ਸੀ ਵੈਸਟ ਬੰਗਲਾਦੇਸ਼ ਬਣ ਗਿਆ ਨਵਾਂ ਦੇਸ਼।
ਜੀ। ਜੀ। ਜੀ,
ਉਹ ਤੋਂ ਬਾਅਦ ਫਿਰ ਲੜਾਈ ਸਾਡੀ ਹੋਈ ਕਾਰਗਿਲ 'ਚ ਨਾਈਨਟੀ ਨਾਈਨ 'ਚ ਮਤਲਬ ਵਾਰ-ਵਾਰ ਜਿਹੜਾ ਪਾਕਿਸਤਾਨ ਹੈ ਉਹਨੇ ਧੋਖਾ ਦਿੱਤਾ।
ਜੀ ਜੀ। ਜੀ, ਹੂੰ।
ਹੁਣ ਉਹਦੀ ਫਿਤਰਤ ਨੂੰ ਇੱਕ ਵਾਰੀ ਸਮਝੋ, ਦੂਜੀ ਵਾਰੀ ਸਮਝੋ, ਹੁਣ ਤਾਂ ਸਮਝ ਜਾਣਾ ਚਾਹੀਦਾ ਵੀ ਉਹ ਲੋਕ ਤੁਹਾਡਾ ਉਹਨਾਂ ਨੇ ਕਦੇ ਵਫਾ ਤਾਂ ਨਿਭਾਉਣੀ ਨਹੀਂ।
ਹੂੰ।
ਇਸ ਕਰਕੇ ਆਪਾਂ ਆਪਣੇ ਆਪ ਨੂੰ ਹੀ ਉਹਨਾਂ ਬੋਲਡ ਕਰ ਲਓ, ਓਨਾ ਸੁਰੱਖਿਅਤ ਕਰ ਲਓ ਬਾਰਡਰ ਨੂੰ ਵੀ ਇਹ ਸਮੱਸਿਆ ਬਾਰ-ਬਾਰ ਨਾ ਆਵੇ।
ਜੀ।
ਪਰ ਹੁਣ ਸਮੱਸਿਆ ਇਹ ਵੀ ਹੈ, ਮੈਂ ਕਿ ਡਿਫੈਂਸ ਐਕਸਪਰਟ ਦੇ ਬਿਆਨ ਸੁਣ ਰਿਹਾ ਸੀਗਾ, ਉਹ ਕਹਿੰਦੇ ਜੀ ਜੇ ਐਂਡ ਕੇ ਦਾ ਬਹੁਤ ਇੱਕ ਏਰੀਆ ਲੰਬਾ ਇਹੋ ਜਿਹਾ ਬਾਰਡਰ ਲਾਈਨ ਜਿੱਥੇ ਸਿਕਿਉਰਿਟੀ ਹੋ ਹੀ ਨਹੀਂ ਸਕਦੀ, ਨਹੀਂ ਸ- ਕੀਤੀ ਜਾ ਸਕਦੀ।
ਜੀ। ਹੂੰ
ਉਹਦੇ ਲਈ ਉਹਨਾਂ ਦੀ ਗੱਲ ਵੀ ਸਹੀ ਹੈ।
ਹੂੰ
ਹੁਣ ਹਰ ਮੋੜ ਤੇ ਤਾਂ ਸਿਕਿਉਰਿਟੀ ਨਹੀਂ ਖੜਦੀ ਹੁੰਦੀ, ਇੰਟੈਲੀਜੈਂਸ ਇਹ ਦੱਸਦੀ ਹੁੰਦੀ ਹੈ ਗੱਲਾਂ।
ਜੀ। ਜੀ।
ਇਹ ਸਮੱਸਿਆ ਤਾਂ ਤੁਹਾਡੀ ਗੱਲ ਸਹੀ ਹੈ ਵੀ ਹੋ ਰਹੀ ਹੈ, ਪਰ ਇਹਦੇ ਲਈ ਸਰਕਾਰ ਨੂੰ ਬਹੁਤ ਜ਼ਿਆਦਾ ਅਲਰਟ ਹੋਣ ਦੀ ਲੋੜ ਹੈ।
ਜੀ। ਜੀ। ਮਲਹੋਤਰਾ ਸਾਹਿਬ, ਬਾਰਡਰ ਜਿਹੜਾ ਪਾਕਿਸਤਾਨ ਦੇ ਨਾਲ ਜੇ ਗੱਲ ਕਰੀਏ ਕਿ ਜਿੱਦਾਂ ਗੁਰਦਾਸਪੁਰ, ਫਾਜ਼ਿਲਕਾ ਹਨਾ, ਇੱਧਰ ਫਿਰੋਜ਼ਪੁਰ ਏਰੀਆ ਹਨਾ, ਉਹ ਵੀ ਬਾਰਡਰ ਏਰੀਆ ਲੱਗਦਾ ਏ ਹਨਾ, ਤੇ ਇਹ ਜਿਹੜੀ ਲੜਾਈ ਆ ਇਹ ਜੰਮੂ ਕਸ਼ਮੀਰ ਦੇ ਬਾਰਡਰ ਤੇ ਹੀ ਕਿਉਂ ਹੁੰਦੀ ਆ? ਇਹ ਇਸ ਕਰਕੇ ਹੁੰਦੀ ਆ ਕਿ ਜਿਹੜਾ ਜ- ਕਸ਼ਮੀਰ ਦੇ ਦੋ ਹਿੱਸੇ ਕੀਤੇ ਨੇ, ਜਾਂ ਤਾਂ ਫਿਰ ਪੂਰਾ ਇੱਧਰ ਰੱਖ ਲੈਣਾ ਚਾਹੀਦਾ ਸੀ ਜਾਂ ਫਿਰ ਪੂਰਾ ਉੱਧਰ ਦੇ ਦੇਣਾ ਚਾਹੀਦਾ ਸੀ। ਇਸ ਮਸਲੇ ਤੇ ਤੁਹਾਡੇ ਕੀ ਵਿਚਾਰ ਨੇ?
ਜਿਹੜੇ ਦੋ ਹਿੱਸੇ ਹੋਏ ਆ ਕਸ਼ਮੀਰ ਦੇ, ਉਹ ਉਸ ਟਾਈਮ ਕਹਿ ਸਕਦੇ ਹਾਂ ਆਪਾਂ ਵੀ ਜਵਾਹਰ ਲਾਲ ਨਹਿਰੂ ਦੀ ਬਹੁਤ ਵੱਡੀ ਗਲਤੀ ਸੀਗੀ।
ਜੀ। ਜੀ।
ਜਦੋਂ ਇੰਡੀਆ ਦੀ ਆਰਮੀ ਉਹਨਾਂ ਨੂੰ ਪਿੱਛੇ ਧੱਕ ਰਹੀ ਸੀਗੀ, ਤਾਂ ਇਹਨਾਂ ਨੇ ਯੂਐਨਓ 'ਚ ਚਲੇ ਗਏ।
ਜੀ। ਜੀ।
ਯੂਐਨਓ 'ਚ ਜਦ ਜਾਣਾ ਸੀਗਾ ਜਦੋਂ ਆਪਾਂ ਆਪਣਾ ਜਗ੍ਹਾ ਤੱਕ ਕਬਜ਼ਾ ਕਰ ਲੈਂਦੇ।
ਜੀ।
ਉਹ ਚੱਲਦੇ 'ਚ ਜਿੱਥੇ ਜਾ ਕੇ ਯੂਐਨਓ ਨੇ ਕਹਿਤਾ ਸੀਜ਼ ਫਾਇਰ ਕਰ ਦਿਓ।
ਜੀ।
ਸੀਜ਼ ਫਾਇਰ ਤਾਂ ਕਦੇ ਹਿੰਦੁਸਤਾਨ ਦੇ ਹੱਕ 'ਚ ਰਹੀ ਹੋਣੀ।
ਹੂੰ।
ਸੀਜ਼ ਫਾਇਰ ਤਾਂ ਕਰਨੀ ਹੁੰਦੀ ਹੈ ਜੇ ਤੁਸੀਂ ਆਪਣੇ ਏਰੀਏ 'ਚ ਸੇਫ ਹੋ, ਆਪਣੇ ਏਰੀਏ 'ਚ ਸੇਫ ਹੈ।
ਹੂੰ।
ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪਿੱਛੇ ਧੱਕਿਆ, ਇਹਨਾਂ ਨੇ ਕਿਹਾ ਸੀਜ਼ ਫਾਇਰ ਕਰ ਦਿਓ, ਫੋਰਸਿਸ ਉੱਥੇ ਹੀ ਖੜ੍ਹ ਗਈਆਂ।
ਹੂੰ।
ਦੋਨਾਂ ਦੇਸ਼ਾਂ ਦੀਆਂ ਫੋਰਸਿਸ ਖੜ੍ਹ ਗਈਆਂ।
ਹੂੰ।
ਜਿੱਥੇ ਜਿੱਥੇ ਫੋਰਸ ਖੜ੍ਹ ਗਈ, ਉਹ ਐਲ ਓ ਸੀ ਬਣ, ਲਾਈਨ ਆਫ ਐਕਚੁਅਲ ਕੰਟਰੋਲ ਬਣ ਗਈ।
ਜੀ। ਜੀ।
ਜਿਹਦਾ ਜਿੱਥੇ ਕੰਟਰੋਲ ਹੈ ਉਹੀ ਐਲ ਓ ਸੀ ਹੈ।
ਹੂੰ। ਜੀ।
ਹੁਣ ਐਲ ਓ ਸੀ 'ਚ ਇੱਕ ਪਾਰਟ ਹੈ ਜਿਹੜਾ ਜੇਂਟ ਉਹਦਾ ਜ਼ਿਆਦਾ ਰੀਜਨ ਜੰਮੂ ਦਾ ਜਿਹੜਾ ਪੀ ਓ ਕੇ ਕੋਲ ਹੈ, ਜਿਹਨੂੰ ਅਸੀਂ ਪਾਕੋ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਹਿੰਦੇ ਹਾਂ ਤੇ ਪਾਕਿਸਤਾਨ ਵਾਲੇ ਉਹਨੂੰ ਆਜ਼ਾਦ ਕਸ਼ਮੀਰ ਕਹਿੰਦੇ ਆ।
ਹੂੰ। ਹੂੰ। ਜੀ।
ਉਹ ਹੁਣ ਏਰੀਆ ਆਪਣੇ ਕਸ਼ਮੀਰ ਦਾ ਹਿੱਸਾ। ਜੇ ਆਪਾਂ ਹਿੰਦੁਸਤਾਨ ਦਾ ਨਕਸ਼ਾ ਦੇਖੀਏ ਧਿਆਨ ਨਾਲ, ਜਿੰਨਾ ਉਹ ਏਰੀਆ ਉੱਪਰ ਉਹ ਦਿਖਾਇਆ ਵਾ, ਉਹ ਏਰੀਆ ਸਾਡੇ ਕੋਲ ਨਹੀਂ ਹੈਗਾ।
ਜੀ। ਜੀ।
ਇਹ ਸਾਈਡ ਪਾਕਿਸਤਾਨ ਕੋਲ ਹੈ।
ਜੀ।
ਪਾਕਿਸਤਾਨ ਨੇ ਆਪਣੇ ਕੁਝ ਏਰੀਆ ਦੀ ਸਾਈਡ ਚਾਈਨਾ ਕੋਲ ਹੈ।
ਜੀ।
ਬਾਹਠ ਚ ਚਾਈਨਾ ਨੇ ਕਬਜ਼ਾ ਕਰ ਲਿਆ।
ਜੀ।
ਉਹ ਵੀ ਸਾਡੇ ਕੋਲ ਤਾਂ ਇੱਕ ਵਿੱਚ ਥੋੜ੍ਹਾ ਜਿਹਾ ਏਰੀਆ।
ਹੂੰ।
ਹੁਣ ਸਰਕਾਰ ਨੂੰ ਦਿਖਾਉਣਾ ਚਾਹੀਦਾ ਵੀ ਭਾਈ ਇਹ ਏਰੀਆ ਸਾਡਾ ਤਾਂ ਹੈ ਪਰ ਸਾਡੇ ਕੋਲ ਹੈ ਨਹੀਂ।
ਹੂੰ।
ਘੱਟੋ ਘੱਟ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਪੀੜ੍ਹੀਆਂ, ਸਾਡੇ ਬੱਚਿਆਂ ਨੂੰ ਯਾਦ ਰਵੇ ਵੀ ਇਹ ਜਗ੍ਹਾ ਵਾਪਸ ਲੈਣੀ ਅਸੀਂ, ਸਾਡੀ ਹੈ।
ਹੂੰ। ਹੂੰ।
ਇਹ ਤਾਂ ਦਿਖਾਉਂਦੇ ਵੀ ਨਹੀਂ, ਐਂ ਦਿਖਾਈ ਜਾਂਦੇ ਵੀ ਸਾਡੇ ਕੋਲ, ਸਾਡੇ ਕੋਲ ਨਹੀਂ ਹੈਗੀ ਉਹ ਜਗ੍ਹਾ।
ਹੂੰ। ਜੀ।
ਇਸ ਕਰਕੇ ਉਹਦਾ ਜਿਹੜਾ ਝਗੜਾ ਪੀ ਓ ਕੇ ਦਾ, ਉਹ ਹਿੱਸਾ ਤਾਂ ਹਿੰਦੁਸਤਾਨ ਦਾ, ਪਰ ਉਹਨਾਂ ਦੇ ਕਬਜ਼ੇ 'ਚ ਹੈ।
ਹੂੰ। ਜੀ।
ਇਹ ਉੱਥੇ ਜੇ ਕਿਤੇ ਸੀਜ਼ ਫਾਇਰ ਨਾ ਹੋਇਆ ਹੁੰਦਾ, ਜੇ ਪਟੇਲ ਦੀ ਗੱਲ ਉਸ ਟਾਈਮ ਸਰਕਾਰ ਨੇ ਮੰਨ ਲਈ ਹੁੰਦੀ ਨਹਿਰੂ ਨੇ, ਤਾਂ ਜੋ ਹਿੰਦੁਸਤਾਨ ਦਾ ਹਿੱਸਾ ਹੁੰਦਾ।
ਹੂੰ। ਕਿਹੜੀ ਗੱਲ?
ਜਿਹੜੀ ਪੀ ਓ ਕੇ ਵਾਲਾ ਏਰੀਆ ਵੀ, ਜਦੋਂ ਹਿੰਦੁਸਤਾਨ ਦੀ ਆਰਮੀ ਉਹਨਾਂ ਨੂੰ ਪਿੱਛੇ ਧੱਕ ਰਹੀ ਸੀਗੀ ਕਬਾਇਲੀਆਂ ਨੂੰ, ਉਹ ਕਬਾਇਲੀ ਨਹੀਂ ਸੀਗੇ, ਉਹ ਕਬਾਇਲੀਆਂ ਦੇ ਭੇਸ 'ਚ ਪਾਕਿਸਤਾਨ ਦੀ ਆਰਮੀ ਸੀਗੀ।
ਜੀ। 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 ਜੀ।
ਜਦੋਂ ਉਹਨੂੰ ਧੱਕ ਰਹੀ ਸੀਗੀ, ਆਪਣਾ ਹਿੱਸਾ ਤਾਂ ਖਾਲੀ ਕਰਵਾ ਲੈਂਦੇ।
ਜੀ।
ਨਹੀਂ ਕਰਵਾਇਆ। ਇਕਹੱਤਰ ਚ ਨੱਬੇ ਹਜ਼ਾਰ ਫੌਜੀ ਅਸੀਂ ਉਹਨਾਂ ਦੇ ਫੜ ਲਏ, ਪ੍ਰਿਜ਼ਨਰ ਆਫ ਵਾਰ ਸੀਗੇ ਉਹ, ਜਿਹਨਾਂ ਨੂੰ ਲੜਾਈ 'ਚ ਵੜਿਆ, ਉਹ ਵੀ ਅਸੀਂ ਛੱਡਤੇ ਇੰਦਰਾ ਗਾਂਧੀ ਨੇ ਸ਼ਿਮਲਾ ਐਗਰੀਮੈਂਟ ਦੇ ਅੰਡਰ।
ਜੀ।
ਉਸ ਟਾਈਮ ਤਾਂ ਉਹ ਤਿਆਰ ਸੀਗੇ, ਪੀਓਕੇ ਉਸ ਟਾਈਮ ਖਾਲੀ ਹੋ ਸਕਦਾ ਸੀਗਾ, ਪਰ ਪ੍ਰੈਸ਼ਰ ਸੀਗਾ ਇੰਡੀਆ ਦੇ ਉਸ ਟਾਈਮ, ਬਾਹਰਲੇ ਦੇਸ਼ਾਂ ਦੇ ਪ੍ਰੈਸ਼ਰ ਸੀਗੇ, ਅਮਰੀਕਾ ਦਾ ਪ੍ਰੈਸ਼ਰ ਸੀਗਾ।
ਹੂੰ ਹੂੰ ਕੀ ਸਰਕਾਰਾਂ ਨਹੀਂ ਚਾਹੁੰਦੀਆਂ ਉਹ ਖਾਲੀ ਕਰਾਇਆ ਜਾਵੇ?
ਪਤਾ ਨਹੀਂ ਚਾਹੁੰਦੀਆਂ ਨਹੀਂ ਚਾਹੁੰਦੀਆਂ, ਪਰ ਖਾਲੀ ਤਾਂ ਹੋਇਆ ਨਹੀਂ।
ਜੀ।
ਜੇ ਚਾਹੁੰਦੇ ਹੁੰਦੇ ਤਾਂ ਹੁਣ ਹੋਣਾ ਚਾਹੀਦਾ ਸੀਗਾ, ਨਹੀਂ ਕਰਾ ਸਕੇ।
ਜੀ। ਮਲਹੋਤਰਾ ਸਾਹਿਬ, ਜਦੋਂ ਤੋਂ ਇਹ ਮਾਹੌਲ ਬਣਿਆ ਬਾਰਡਰ ਦੇ ਉੱਤੇ ਪਿਛਲੀ ਬਾਈ ਅਪ੍ਰੈਲ ਤੋਂ, ਚੌਵੀ ਅਪ੍ਰੈਲ ਤੋਂ ਜਿਹੜਾ ਲਗਾਤਾਰ ਜੰਗਬੰਦੀ ਦੀ ਜਿਹੜੀ ਉਲੰਘਣਾ ਕੀਤੀ ਜਾ ਰਹੀ ਆ, ਪਾਕਿਸਤਾਨ ਦੇ ਵੱਲੋਂ ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਆ, ਤਾਂ ਉਸ ਦੇ ਵਿਚਕਾਰ ਹੁਣ ਭਾਰਤ ਦੇ ਵਿੱਚੋਂ ਜਿਹੜੇ ਜਸੂਸ ਬਹੁਤ ਫੜਨੇ ਸ਼ੁਰੂ ਹੋ ਚੁੱਕੇ ਨੇ। ਜਿੱਦਾਂ ਪਿੱਛੇ ਇੱਕ ਬਠਿੰਡੇ ਤੋਂ ਜਸੂਸ ਫੜਿਆ, ਉਹ ਦਸ ਸਾਲ ਹੋ ਗਏ ਸੀ, ਜਿਹੜਾ ਬਠਿੰਡਾ ਆਰਮੀ ਕੈਂਟ ਆ ਉਹਦੇ ਬਾਹਰ ਬੈਠਾ ਜੁੱਤੀਆਂ ਸੀਂਦੇ ਆ। ਇੱਕ ਰਾਜਸਥਾਨ ਤੋਂ ਫੜਿਆ ਗਿਆ ਤੇ ਅੱਜ ਦੀ ਜਿਹੜੀ ਖਬਰ ਹੈ ਉਹ ਦੋ ਅੰਮ੍ਰਿਤਸਰ ਤੋਂ ਫੜੇ ਗਏ ਨੇ। ਇਹ ਹੁਣੇ ਕਿਉਂ ਫੜੇ ਜਾਣ ਲੱਗੇ ਨੇ? ਇੰਟੈਲੀਜੈਂਸੀ ਨੇ ਇਹਨਾਂ ਤੇ ਪਹਿਲਾਂ ਕਿਉਂ ਨਹੀਂ ਕਾਬੂ ਪਾਇਆ?
ਇੱਕ ਉਹ ਤੋਂ ਪਹਿਲਾਂ ਨਾ ਖਹਿਰਾ ਸਾਹਿਬ, ਉਹਨਾਂ ਨੇ ਇੱਕ ਬੀ ਐਸ ਐਫ ਦਾ ਬੰਦਾ ਫੜਿਆ ਸੀਗਾ ਪਾਕਿਸਤਾਨ ਨੇ ਉਹਨਾਂ ਨੇ ਵਾਪਸ ਨਹੀਂ ਭੇਜਿਆ ਹਾਲੇ ਤੱਕ, ਜਿਹੜਾ ਗਲਤੀ ਨਾਲ ਜ਼ੀਰੋ ਲਾਈਨ ਕ੍ਰਾਸ ਕਰ ਗਿਆ।
ਜੀ ਜੀ, ਜਿਹੜਾ ਗਲਤੀ ਨਾਲ ਜ਼ੀਰੋ ਲਾਈਨ ਕ੍ਰਾਸ ਕਰ ਗਿਆ ਸੀ। ਜੀ।
ਹੁਣ ਇਹ ਹੋ ਸਕਦਾ ਉਹਨਾਂ ਦੇ ਪਾਕਿਸਤਾਨ 'ਤੇ ਪ੍ਰੈਸ਼ਰ ਬਿਲਡ ਕਰਨ ਲਈ ਇੰਡੀਆ ਨੇ ਉਹਨਾਂ ਦੇ ਬੰਦੇ ਆ ਜਿਹੜੇ ਫੜ ਲਏ ਵੀ ਅਸੀਂ ਤੁਹਾਡੇ ਤਾਂ ਛੱਡਾਂਗੇ, ਤੁਸੀਂ ਸਾਡਾ ਬੰਦਾ ਛੱਡ ਦਿਓ।
ਜੀ ਜੀ।
ਇਹ ਹੋ ਸਕਦਾ, ਮੈਂ ਨਹੀਂ ਕਹਿੰਦਾ, ਕਿਉਂਕਿ ਇੰਟੈਲੀ ਜਿਹੜੀ ਆਰਮੀ ਦੀ ਜਾਂ ਇੰਟੈਲੀਜੈਂਸ ਦੇ ਅੰਦਰਲੀਆਂ ਖਬਰਾਂ ਉਹ ਆਮ ਬੰਦੇ ਤੱਕ ਤਾਂ ਆਉਂਦੀਆਂ ਹੀ ਨਹੀਂ।
ਹੂੰ ਪਰ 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 ਇੱਥੇ ਸਵਾਲ ਮਲਹੋਤਰਾ ਸਾਹਿਬ ਇਹ ਹੈ ਕਿ ਉਹ ਦਸ ਸਾਲਾਂ ਤੋਂ, ਪਿਛਲੇ ਦਸ ਸਾਲਾਂ ਤੋਂ ਜਿਹੜੀ ਆਰਮੀ ਦੀ ਸੂਚਨਾ ਉਹ ਪਾਕਿਸਤਾਨ ਭੇਜ ਰਿਹਾ ਸੀ, ਤਾਂ ਦਸ ਸਾਲਾਂ ਤੋਂ ਇੰਟੈਲੀਜੈਂਸੀ ਕੀ ਇਦਾਂ ਦੇ ਹਮਲੇ ਦੀ ਵੇਟ ਕਰ ਰਹੀ ਸੀ ਕਿ ਇਦਾਂ ਦਾ ਕੁਝ ਹੋਵੇ ਫਿਰ ਅਸੀਂ ਇਹਨੂੰ ਫੜਾਂਗੇ?
ਆਪਾਂ ਤਾਂ ਪਤਾ ਨਹੀਂ, ਇਹਦੇ ਇਹ ਕਹਿ ਸਕਦੇ ਹਾਂ ਵੀ ਜਾਂ ਤਾਂ ਕਿਤੇ ਲੈਪਸ ਹੈ ਇਹ, ਕਿਤੇ ਨਾ ਕਿਤੇ ਕੋਈ ਤਾਂ ਗੈਪ ਹੈਗਾ ਜਿਹੜਾ ਸਾਨੂੰ ਦਿਖਾਇਆ ਨਹੀਂ ਜਾ ਰਿਹਾ, ਪਰ ਹੈ ਉਹ, ਕਿਉਂਕਿ ਉਹ ਬਠਿੰਡੇ ਕੰਟੋਨਮੈਂਟ ਦੇ ਬਾਹਰ ਬੈਠਾ, ਤਾਂ ਹੁਣੇ ਫੜਨ ਦੀ ਲੋੜ ਥੋੜ੍ਹਾ, ਉਹ ਤਾਂ ਆਮ ਦਿਨਾਂ 'ਚ ਵੀ ਫੜ ਲੈਣਾ ਚਾਹੀਦਾ।
ਜੀ, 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 ਜੀ।
ਜੇ ਕੋਈ ਤੁਹਾਡੇ ਦੇਸ਼ ਦੀ ਜਾਸੂਸੀ ਕਰ ਰਿਹਾ ਤਾਂ ਵਾਰ ਦੀ ਜਾਂ ਇਹੋ ਜਿਹੇ ਹਾਲਾਤਾਂ ਦੀ ਵੇਟ ਥੋੜ੍ਹਾ ਕਰਦੀ ਹੈ ਸਰਕਾਰ, ਉਹ ਤਾਂ ਹਮੇਸ਼ਾ ਨਾਲ ਦੀ ਨਾਲ ਐਕਸ਼ਨ ਹੋਣੇ ਚਾਹੀਦੇ ਆ।
ਜੀ ਜੀ ਜੀ।
ਪਰ ਕਿਉਂ ਨਹੀਂ ਇਹਨਾਂ ਨੇ ਕੀਤਾ? ਇਹ ਬੈਟਰ ਇਹਨਾਂ ਨੂੰ, ਸਰਕਾਰਾਂ ਨੂੰ ਇਹਦੇ 'ਤੇ ਜਵਾਬ ਦੇਣਾ ਚਾਹੀਦਾ। ਆਮ ਪਬਲਿਕ ਇਹ ਪੁੱਛਦੀ ਹੈ ਇਹਦਾ ਜਵਾਬ, ਅਸੀਂ ਵੀ ਪੁੱਛਦੇ ਹਾਂ, ਤੁਸੀਂ ਵੀ ਇਹ ਸਵਾਲ ਕੀਤਾ, ਤਾਂ ਇਹਦਾ ਅੰਦਰਲਾ ਜਿਹੜਾ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ ਲੋਕਾਂ ਦੇ, ਕੌਣ ਲੋਕ ਨੇ ਉਹ।
ਜੀ, ਜੀ ਜੀ। ਮਲਹੋਤਰਾ ਸਾਹਿਬ, ਜਿਵੇਂ ਸਾਬਕਾ ਸੀ ਐਮ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਕੱਲ੍ਹ ਬਿਆਨ ਦਿੱਤਾ ਗਿਆ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਪਹਿਲੀਆਂ ਤੁਸੀਂ ਸਰਜੀਕਲ ਸਟ੍ਰਾਈਕਾਂ ਕੀਤੀਆਂ ਕਿ ਉਦੋਂ ਦੇ ਜਿਹੜੇ ਤੱਥ ਨੇ ਉਹ ਲੋਕਾਂ ਸਾਹਮਣੇ ਰੱਖੋ, ਜਨਤਾ ਸਾਹਮਣੇ ਰੱਖੋ ਵੀ ਅਸੀਂ ਜੇ ਤੁਹਾਡੇ ਕਿਸੇ ਬੰਦੇ ਦੇ ਨਾਲ ਇਹ ਕੁਝ ਕੀਤਾ ਸੀ ਤਾਂ ਅਸੀਂ ਆਹ ਕੁਝ ਕੀਤਾ। ਕਹਿੰਦੇ ਹੁਣ ਵੀ ਤੁਸੀਂ ਸਿਰਫ ਉੱਥੇ ਫੌਜ ਇਕੱਠੀ ਕਰ ਰਹੇ ਹੋ, ਹਾਲੇ ਤੱਕ ਉਹਨਾਂ ਦੇ ਵੱਲੋਂ ਉਹ ਤੋਂ ਬਾਅਦ ਭਾਰਤ ਦੇ ਅੰਦਰ ਆ ਕੇ ਤੁਹਾਡੇ ਦੇ ਨਾਗਰਿਕ ਮਾਰ ਜਾਂਦੇ ਨੇ, ਉੱਥੇ ਲਗਾਤਾਰ ਗੋਲੀਬਾਰੀ ਕੀਤੀ ਜਾਂਦੀ ਹੈ। ਕਹਿੰਦੇ ਹੁਣ ਤੁਸੀਂ ਕੁਝ ਕਰ ਕਿਉਂ ਨਹੀਂ ਰਹੇ, ਸਿਰਫ ਫੌਜ ਇਕੱਠੀ ਕੀਤੀ ਜਾ ਰਹੀ ਹੈ।
ਖਹਿਰਾ ਸਾਹਿਬ, ਜਦੋਂ ਛੱਬੀ ਗਿਆਰਾਂ ਹੋਇਆ, ਹਿੰਦੁਸਤਾਨ 'ਚ ਬਹੁਤ ਰੋਸ ਸੀਗਾ ਸਰਕਾਰ ਦੇ ਖਿਲਾਫ ਵੀ ਦੇਖੋ ਤੁਹਾਡੇ ਬੰਬਈ ਤੱਕ ਉਹ ਫਾਈਨੈਂਸ਼ੀਅਲ ਕੈਪੀਟਲ ਹੈ ਹਿੰਦੁਸਤਾਨ ਦੀ, ਉਹਦੇ 'ਚ ਹਮਲਾ ਹੋ ਗਿਆ।
ਜੀ, ਜੀ ਜੀ।
ਇਹਨਾਂ ਨੇ ਆਰਮੀ ਮੂਵ ਕਰਤੀ ਵੀ ਅਸੀਂ ਹੁਣ ਕਰਾਂਗੇ ਕੁਛ।
ਜੀ ਹੂੰ
ਬਾਰਾਂ ਹਜ਼ਾਰ ਕਰੋੜ ਰੁਪਈਏ ਦੇ ਤੱਕ ਕਰੀਬ ਪੈਸਾ ਮੂਵਮੈਂਟ 'ਤੇ ਲੱਗਿਆ ਸਰਕਾਰ ਦਾ।
ਜੀ।
ਕੀਤਾ ਤਾਂ ਕੁਛ ਨਹੀਂ, ਬਾਰਡਰ 'ਤੇ ਖੜਾ ਕੇ ਵਾਪਸ ਮੋੜ ਲਏ।
ਹੂੰ ਜੀ।
ਕਿਉਂਕਿ ਫਿਰ ਜਾਂ ਤਾਂ ਹੁੰਦਾ ਜਾਂ ਜਦ ਜਾਂ ਕਦ, ਜਾਂ ਤਾਂ ਜਦੇ ਕਰ ਦਿੰਦੇ।
ਹੂੰ ਹੂੰ
ਹੁਣ ਅੱਜ ਵੀ ਜਿਹੜਾ ਬਾਈ ਤਰੀਕ ਨੂੰ ਹਮਲਾ ਹੋਇਆ, ਜਾਂ ਤਾਂ ਇਹਦੇ 'ਤੇ ਐਕਸ਼ਨ ਹੋ ਜਾਣਾ ਚਾਹੀਦਾ।
ਹੂੰ ਹੂੰ
ਜਿੰਨੀ ਡਿਲੇ ਹੋਊਗੀ ਉਹ ਗੱਲ ਠੰਡੀ ਪਊਗੀ, ਬਾਹਰਲੇ ਦੇਸ਼ਾਂ ਦੇ ਪ੍ਰੈਸ਼ਰ ਹੋਰ ਵਧਣਗੇ ਇੰਡੀਆ 'ਤੇ।
ਹੂੰ ਹੂੰ
ਹੁਣ ਜਿਹੜੀ ਗੱਲ ਰਸ਼ੀਆ ਕਰਦਾ ਸੀਗਾ ਵੀ ਹਿੰਦੁਸਤਾਨ ਦੇ ਨਾਲ ਹੈ, ਉਹ ਕਹਿੰਦਾ ਨਾਲ ਹੈ, ਪਰ ਉਹ ਇਹ ਵੀ ਕਹਿਣ ਲੱਗ ਗਏ ਵੀ ਤੁਸੀਂ ਜੀ ਡਿਪਲੋਮੈਟਿਕ ਚੈਨਲ ਸਟਾਰਟ ਕਰੋ।
ਹੂੰ ਹੂੰ
ਇਸ ਕਰਕੇ ਜਦ ਤੁਸੀਂ ਗੱਲ ਨੂੰ ਲੰਬੇ ਪਾਓਗੇ, ਐਕਸ਼ਨ ਕੁਇਕ ਹੋਣਾ ਚਾਹੀਦਾ।
ਹੂੰ ਹੂੰ
ਜਦ ਕੁਇਕ ਨਹੀਂ ਐਕਸ਼ਨ ਹੁੰਦਾ, ਫਿਰ ਉਹ ਲੰਬੀ ਪੈ ਜਾਂਦੀ ਹੈ ਗੱਲ, ਫਿਰ ਉਹ ਗੱਲ ਉਲਝ ਜਾਂਦੀ ਹੈ।
ਹੂੰ
ਜਿੰਨਾ ਤੁਸੀਂ ਨਿਆਂ 'ਚ ਦੇਰੀ ਕਰੋਗੇ, ਫਿਰ ਉਹ ਨਿਆਂ ਨਾਲ ਲੋਕਾਂ ਦਾ ਧੋਖਾ ਹੁੰਦਾ।
ਜੀ ਜੀ।
ਤੁਸੀਂ ਸਹੀ ਗੱਲ ਹੈ ਤੁਹਾਡੀ ਵੀ ਸਰਕਾਰਾਂ ਟਾਈਮ 'ਤੇ ਨਹੀਂ ਕਰਦੀਆਂ ਕੰਮ ਇਹ।
ਮਲਹੋਤਰਾ ਸਾਹਿਬ, ਤੋਂ ਜਿਵੇਂ ਫੌਜ ਇਕੱਠੀ ਕੀਤੀ ਜਾ ਰਹੀ ਆ ਸਾਰੇ ਪੰਜਾਬ ਦੇ ਕੈਂਪਾਂ ਦੇ ਵਿੱਚੋਂ, ਜਿਹੜੀ ਆਰਮੀ ਆ ਉਹ ਬਾਰਡਰ ਏਰੀਆ ਦੇ ਵਿੱਚ ਇਕੱਠੀ ਕੀਤੀ ਜਾ ਰਹੀ ਆ, ਜਿੰਨੇ ਜਿਹੜਾ ਟੈਂਕ ਵਗੈਰਾ ਏ ਉਹਨਾਂ ਨੂੰ ਜਿਹੜਾ ਬਾਰਡਰਾਂ 'ਤੇ ਇਕੱਠਾ ਕੀਤਾ ਜਾ ਰਿਹਾ। ਜਿਵੇਂ ਆਪਣੀ ਪਹਿਲਾਂ ਗੱਲ ਚੱਲਦੀ ਸੀ ਕਿ ਜਿਹੜੇ ਬਰੂਦ ਜਾਂ ਗੋਲੀਆਂ ਬਣਾਉਣ ਵਾਲੀਆਂ ਫੈਕਟਰੀਆਂ, ਉਹਨਾਂ ਦੇ ਮੁਲਾਜ਼ਮ ਜਿਹੜੇ ਨੇ ਛੁੱਟੀ ਗਏ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਸਾਰਿਆਂ ਨੂੰ। ਤੁਹਾਨੂੰ ਕੀ ਲੱਗਦਾ ਭਾਰਤ ਕਿਸੇ ਵੱਡੇ ਐਕਸ਼ਨ ਦੇ ਤਿਆਰੀ 'ਚ ਆ, ਪਲਾਨ ਚੱਲ ਰਿਹਾ ਕੋਈ?
ਲੱਗਦਾ ਤਾਂ ਇਹੀ ਹੈ ਵੀ ਕੋਈ ਬਹੁਤ ਵੱਡਾ ਐਕਸ਼ਨ ਹੋਣ ਵਾਲਾ ਹੈ, ਪਰ ਇਹ ਇਹ ਵੀ ਹੋ ਸਕਦਾ ਵੀ ਪਾਕਿਸਤਾਨ 'ਤੇ ਇੱਕ ਸਾਈਕੋਲੋਜੀਕਲ ਪ੍ਰੈਸ਼ਰ ਬਿਲਟ ਕੀਤਾ ਜਾ ਰਿਹਾ ਵੀ ਕਦੇ ਦੇਖੋ ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਪਬਲਿਕ ਡੋਮੇਨ 'ਤੇ ਨਹੀਂ ਆਉਂਦੀਆਂ ਔਰ ਆਉਣੀਆਂ ਵੀ ਨਹੀਂ ਚਾਹੀਦੀਆਂ।
ਹੂੰ ਹੂੰ ਹੂੰ
ਆਰਮੀ ਦਾ ਚੀਫ, ਆਰਮੀ ਦਾ, ਨੇਵੀ ਦਾ ਚੀਫ ਪੀਐਮ ਨੂੰ ਮਿਲਿਆ, ਇਹ ਦੱਸਣ ਦੀ ਕੀ ਲੋੜ ਹੈ?
ਹੂੰ ਹੂੰ ਹੂੰ
ਮਿਲਿਆ ਕੋਈ ਸਟ੍ਰੈਟਜੀ ਦਾ ਪਾਰਟ ਹੋਣਾ, ਮਿਲੇ, ਆਮ ਲੋਕਾਂ ਨੂੰ ਥੋੜ੍ਹਾ ਦੱਸਣਾ, ਇਹ ਤਾਂ ਇੰਟੈਲੀ ਫਿਰ ਲੀਕ ਹੋ ਜਾਏਗੀ ਗੱਲ ਤੁਹਾਡੀ।
ਹੂੰ ਹੂੰ ਹੂੰ
ਪਰ ਜਿਹੜੀ ਬਾਰ-ਬਾਰ ਇਹ ਮੀਡੀਆ 'ਚ ਵੀ ਆ ਰਹੀ ਹੈ ਗੱਲ, ਹੁਣ ਜੇ ਹਿੰਦੁਸਤਾਨ ਦਾ N S A Ajit Doval P M ਨਾਲ ਮੀਟਿੰਗ ਕਰਦਾ, ਤਾਂ ਉਹ ਪਬਲਿਕ ਡੋਮੇਨ 'ਚ ਮੇਰੇ ਖਿਆਲ ਨਹੀਂ ਆਉਣੀ ਚਾਹੀਦੀ ਜੇ ਸਟ੍ਰੈਟਜੀ ਦਾ ਪਾਰਟ ਹੈ।
ਹੂੰ ਹੂੰ
ਜਾਂ ਤਾਂ ਇਹ ਤੋਂ ਲੱਗਦਾ ਵੀ ਪਾਕਿਸਤਾਨ 'ਤੇ ਇੱਕ ਹਿੰਦੁਸਤਾਨ ਦੀ ਸਰਕਾਰ ਇੱਕ ਬਹੁਤ ਵੱਡਾ ਸਾਈਕੋਲੋਜੀਕਲੀ ਉਹਦੇ 'ਤੇ ਇੱਕ ਪ੍ਰੈਸ਼ਰ ਬਿਲਟ ਕਰਨਾ ਚਾਹੁੰਦੀ ਹੈ ਜਿਸ 'ਚ ਪਾਕਿਸਤਾਨ ਸਰੈਂਡਰ ਸਰੈਂਡਰ ਕਰ ਦੇਵੇ ਵੀ ਨਹੀਂ ਸਾਡਾ ਸਾਤੋਂ ਤਾਂ ਹੋਣਾ ਨਹੀਂ।
ਹੂੰ ਹੂੰ
ਦੇਖੋ ਡਰਾਇਆ ਵਾ ਤਾਂ ਹੈ ਪਾਕਿਸਤਾਨ, ਪਾਕਿਸਤਾਨ 'ਚ ਰੋਜ਼ ਜਹਾਜ਼ ਉੱਡਦੇ ਆ, ਉਹ ਸੋਚਦੇ ਆ ਅੱਜ ਹਮਲਾ ਹੋ ਜੂ, ਕੱਲ੍ਹ ਨੂੰ ਹੋ ਜੂ, ਬਿਆਨ ਵੀ ਹਾਂ।
ਹੂੰ ਜੀ। ਪਰ ਬਿਆਨ ਵੀ ਆਉਣੇ ਸ਼ੁਰੂ ਹੋ ਗਏ ਨਾਲ।
ਹੁਣ ਉਹਨਾਂ ਨੂੰ ਘਬਰਾਹਟ ਤਾਂ ਸਹੀ ਹੈ, ਤਾਂ ਹੀ ਉਹ ਬਾਰ-ਬਾਰ ਕਹਿੰਦੇ ਅਸੀਂ ਨਿਊਕਲੀਅਰ ਯੂਜ਼ ਕਰਾਂਗੇ ਇੰਡੀਆ ਦੇ ਖਿਲਾਫ।
ਹੂੰ ਜੀ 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 ਜੀ
ਹਾਲਾਂਕਿ ਬਹੁਤੇ ਨਹੀਂ ਹੁੰਦਾ, ਤਿੰਨ ਸਾਲ ਤੋਂ ਰਸ਼ੀਆ ਤੇ ਯੂਕਰੇਨ ਲੜ ਰਿਹਾ, ਰਸ਼ੀਆ ਨੇ ਕਰ ਲਿਆ ਨਿਊਕਲੀਅਰ?
ਹੂੰ ਹੂੰ ਹੂੰ
ਨਹੀਂ ਕਰਿਆ। ਈਰਾਨ ਦਾ ਕਿੰਨੀ ਦੇਰ ਲੰਬੀ ਲੜਾਈ, ਅੱਠ ਸਾਲ ਲੜੇ ਉਹ, ਹੋਇਆ?
ਹੂੰ ਹੂੰ
ਨਿਊਕਲੀਅਰ ਕਹਿਣਾ ਅਤੇ ਵਰ ਉਹਦੀ ਵਰਤੋਂ ਕਰਨੀ ਬਹੁਤ ਮੁਸ਼ਕਲ ਹੈ।
ਹੂੰ
ਅਤੇ ਮੰਨ ਲਓ ਹੋ ਵੀ ਜਾਵੇ ਨਿਊਕਲੀਅਰ, ਆਪਾਂ ਵਰਸਟ ਪੋਜੀਸ਼ਨ ਲੈ ਕੇ ਚੱਲੀਏ ਵੀ ਨਿਊਕਲੀਅਰ ਅਟੈਕ ਹੋ ਗਿਆ, ਫਿਰ ਪਾਕਿਸਤਾਨ ਕਿੱਥੇ ਬਚੂਗਾ?
ਹੂੰ ਜੀ, ਹੂੰ
ਇੰਡੀਆ ਦਾ ਤਾਂ ਕੁਛ ਪਾਰਟ 'ਚ ਨੁਕਸਾਨ ਤਾਂ ਹੋਊਗਾ।
ਹੂੰ
ਮੈਨੂੰ ਲੱਗਦਾ ਸਭ ਤੋਂ ਵੱਧ ਨੁਕਸਾਨ ਹੋਣਾ ਪੰਜਾਬ, ਅਸੀਂ ਪੰਜਾਬੀਆਂ ਦਾ ਹੋਣਾ, ਜੇ ਐਂਡ ਕੇ ਦਾ ਹੋ ਸਕਦਾ, ਇਹ ਰਾਜਸਥਾਨ ਨੂੰ ਵੱਡਾ ਬਾਰਡਰ ਪਾਕਿਸਤਾਨ ਦਾ ਲੱਗਦਾ, ਇਹਨਾਂ 'ਚ ਹੋ ਸਕਦਾ ਨੁਕਸਾਨ ਹੋਏਗਾ, ਪਰ ਫਿਰ ਪਾਕਿਸਤਾਨ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਜਾਊਗਾ, ਕਿਉਂਕਿ ਪਾਕਿਸਤਾਨ ਕੋਲ ਤਾਂ ਐਡਾ ਹੈ ਨਹੀਂ, ਨਾ ਉਹ ਇੰਨੀ ਲੰਬੀ ਲੜਾਈ ਲੜ ਸਕਦਾ।
ਜੀ, ਹੂੰ ਜੀ। ਹੂੰ। ਜੀ। ਹੂੰ। ਹੂੰ। ਹੂੰ।
ਇਸ ਕਰਕੇ ਤੁਹਾਡੀ ਇਸ ਗੱਲ ਦਾ ਹੈ ਵੀ ਜੇ ਨਿਊਕਲੀਅਰ ਮੈਨੂੰ ਨਹੀਂ ਲੱਗਦਾ ਹੋਏਗਾ ਯੂਜ਼, ਇਹ ਸਿਰਫ ਡਿਪਲੋਮੈਟਿਕ ਪ੍ਰੈਸ਼ਰ ਹੈ, ਪਾਕਿਸਤਾਨ ਵੀ ਕਰ ਰਿਹਾ, ਹਿੰਦੁਸਤਾਨ ਵੀ ਕਰ ਰਿਹਾ।
ਹੂੰ। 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 ਪਰ ਮਲਹੋਤਰਾ ਸਾਹਿਬ, ਜਿਹੜਾ ਤਣਾਅ ਦਾ ਮਾਹੌਲ ਅਸੀਂ ਪਾਕਿਸਤਾਨ ਦੇ ਵਿੱਚ ਭਾਰਤ ਬਣਾਉਣਾ ਚਾਹੁੰਦਾ, ਤਾਂ ਉਹ ਪੰਜਾਬ ਦੇ ਵਿੱਚ ਵੀ ਬਣ ਰਿਹਾ, ਕਿਉਂਕਿ ਪੰਜਾਬ ਦੇ ਜਿਹੜੇ ਸਰਹੱਦੀ ਇਲਾਕਿਆਂ ਦੇ ਲੋਕ ਨੇ ਉਹ ਵੀ ਪਿੰਡ ਛੱਡ ਕੇ ਜਾਣ ਲੱਗ ਗਏ, ਕਹਿੰਦੇ ਵੀ ਕੁਝ ਵੀ ਹੋ ਸਕਦਾ ਕਿਸੇ ਟਾਈਮ ਵੀ।
ਹਾਂ, ਇਹ ਤਾਂ ਹੈ ਹੀ ਹੈ, ਪਾਕਿਸਤਾਨ ਦੇ ਲੋਕ ਵੀ ਛੱਡ ਰਹੇ ਆ, ਹਾਲਾਂਕਿ ਆਪਣੇ ਤਾਂ ਹਾਲੇ ਖੇਤੀ ਕਰ ਰਹੇ ਆ, ਫਸਲਾਂ ਸੀ, ਕਣਕ ਦੀ ਵਢਾਈ ਚੱਲ ਰਹੀ ਸੀਗੀ, ਸਾਡੇ ਲੋਕਾਂ ਨੇ ਅੰਦਰ ਜਾ ਕੇ ਕਰੀ ਹੈ, ਆਰਮੀ ਨੇ ਰੋਕਿਆ ਨਹੀਂ।
ਹੂੰ। ਜੀ। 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 ਹੂੰ।
ਪਾਕਿਸਤਾਨ ਦੇ ਤਾਂ ਪਿੰਡ ਦੇ ਪਿੰਡ ਉਹਨਾਂ ਨੇ ਖਾਲੀ ਕਰਵਾ ਲਏ, ਲੋਕਾਂ ਦੀ ਫਸਲਾਂ ਖੜੀਆਂ ਪਾਕਿਸਤਾਨ 'ਚ ਹਾਲੇ।
ਜੀ। ਜੀ।
ਇਹ ਮੀਡੀਆ ਦੀ ਨਿਊਜ਼ ਹੈ ਵੀ ਉਹ ਦਿਖਾਇਆ ਉਹਨਾਂ ਨੇ ਵੀ ਫਸਲ ਖੜੀ ਆ, ਲੋਕਾਂ ਨੂੰ ਕਿਹਾ ਤੁਸੀਂ ਬਾਹਰ ਨਿਕਲ ਜਾਓ।
ਜੀ। ਜੀ।
ਜਾਂ ਉਹਨਾਂ ਕੋਲ ਕੋਈ ਇਹੋ ਜਿਹਾ ਇੰਟੈਲੀਜੈਂਸ ਦੀ ਰਿਪੋਰਟ ਹੈਗੀ ਵੀ ਹਿੰਦੁਸਤਾਨ ਐਕਸ਼ਨ ਬਹੁਤ ਵੱਡਾ ਲੈਣ ਵਾਲਾ, ਤਾਂ ਲੱਗਦਾ ਵੀ ਐਕਸ਼ਨ ਤਾਂ ਹੋਏਗਾ, ਹੋ ਸਕਦਾ।
ਹੂੰ। ਹੂੰ। ਤੁਹਾਨੂੰ ਕੀ ਲੱਗਦਾ ਮਲਹੋਤਰਾ ਸਾਹਿਬ, ਜਦੋਂ ਸੰਤਾਲੀ ਹੁੰਦੀ ਹੈ ਉਦੋਂ ਸੰਤਾਪ ਪੰਜਾਬ ਨੇ ਝੱਲਿਆ, ਜਦੋਂ ਬਾਅਦ 'ਚ ਜੰਗ ਲੱਗਦੀ ਆ ਫਿਰ ਸੰਤਾਪ ਪੰਜਾਬ ਨੇ ਝੱਲਿਆ, ਤਾਂ ਹੁਣ ਤੁਹਾਨੂੰ ਫੇਰ ਲੱਗਦਾ ਕਿ ਹੁਣ ਫੇਰ ਸੰਤਾਪ ਜਿਹੜਾ ਉਹ ਪੰਜਾਬ ਝੱਲੂਗਾ? ਕਿਉਂਕਿ ਪੰਜਾਬ ਜਿਹੜਾ ਉਹ ਹਮੇਸ਼ਾ ਪਾਕਿਸਤਾਨ ਦੇ ਨਿਸ਼ਾਨੇ 'ਤੇ ਰਿਹਾ, ਕਿਉਂਕਿ ਜਦੋਂ ਮੁਗਲਾਂ ਦੀ ਫੌਜ ਆਉਂਦੀ ਸੀ ਉਦੋਂ ਵੀ ਪ ਪੰਜਾਬ ਜਿਹੜਾ ਪੁਰਾਣਾ ਪੰਜਾਬ ਸੀ ਉਹ ਨਿਸ਼ਾਨੇ 'ਤੇ ਰਹਿੰਦਾ ਸੀ, ਅਤੇ ਹੁਣ ਫੇਰ ਨਿਸ਼ਾਨੇ 'ਤੇ ਆ। ਤੁਹਾਨੂੰ ਲੱਗਦਾ ਵੀ ਇਸ ਵਾਰ ਫੇਰ ਜੇ ਜੰਗ ਹੁੰਦੀ ਆ ਤਾਂ ਜਿਹੜਾ ਸਭ ਤੋਂ ਮਾੜਾ ਹਾਲ ਆ ਉਹ ਪੰਜਾਬ ਦਾ ਹੋਊਗਾ?
ਬਿਲਕੁਲ ਜੀ, ਪੰਜਾਬ ਫਿਰ ਉਹਦੇ ਨਿਸ਼ਾਨੇ 'ਤੇ ਹੀ ਹੈ।
ਜੀ।
ਅਤੇ ਪੰਜਾਬ ਅਸਲ 'ਚ ਖਹਿਰਾ ਸਾਹਿਬ ਰਸਤਾ ਹੈ, ਪੰਜਾਬ ਇੱਕ ਰਸਤਾ ਪੁਰਾਣਾ, ਜਦੋਂ ਵੀ ਉੱਧਰੋਂ ਕੋਈ ਹਮਲਾਵਰ ਮੁਗਲ ਆਉਂਦੇ ਰਹੇ ਉਹ ਇਸੇ ਰਸਤੇ 'ਚੋਂ ਅੱਗੇ ਵੱਧਦੇ ਸੀਗੇ।
ਹੂੰ। ਜੀ। ਜੀ।
ਅਤੇ ਇੱਥੇ ਸਾਡੇ ਇਹ ਨਹੀਂ ਲੋਕਾਂ ਨੇ ਵਿਰੋਧ ਵੀ ਕੀਤਾ, ਉਸ ਟਾਈਮ ਵੀ ਕੀਤਾ, ਅੱਜ ਵੀ ਅਸੀਂ ਸਹਿਣਾ ਜੇ ਕੋਈ ਪ੍ਰੋਬਲਮ ਆ ਜਾਵੇ, ਕੋਈ ਬੰਬ ਬਲਾਸਟ ਹੋ ਜਾਵੇ, ਕੋਈ ਅਟੈਕ ਪੰਜਾਬ 'ਤੇ ਹੋ ਜਾਵੇ ਤਾਂ ਅਸੀਂ ਪੰਜਾਬੀ ਸਹਾਂਗੇ, ਪਰ ਇਹ ਵੀ ਹੁਣ ਦੇਸ਼ ਲਈ ਸਹਿਣਾ ਹੀ ਪੈਂਦਾ।
ਹੂੰ। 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 ਤਾਂ ਜਿੱਦਾਂ ਹੁਣ ਜਿਹੜੇ ਉੱਧਰਲੇ ਪਾਕਿਸਤਾਨ ਦੇ ਜਿੰਨੇ ਵੀ ਮੰਤਰੀ ਜਾਂ ਸੰਤਰੀ ਨੇ ਹੈ ਨਾ, ਉਹਨਾਂ ਦੇ ਹਾਲਾਂਕਿ ਭਾਰਤ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਨੇ ਉਹ ਬੈਨ ਕਰ ਦਿੱਤੇ ਜਾਂਦੇ ਨੇ, ਪਰ ਉਹਨਾਂ ਦੇ ਵੱਲੋਂ ਜ਼ਹਿਰ ਬਹੁਤ ਉਗਲੀ ਜਾਂਦੀ ਆ। ਉਹ ਕਹਿੰਦੇ ਕਹਿੰਦੇ ਵੀ ਜੇ ਜਿੱਦਾਂ ਹੁਣ ਪਾਣੀ ਦੀ ਸੰਧੀ ਆ ਜਿਹੜੀ ਉਹ ਮੁਅੱਤਲ ਕੀਤੀ, ਹਾਲਾਂਕਿ ਪਾਣੀ ਨਹੀਂ ਰੋਕਿਆ ਗਿਆ ਹਾਲੇ ਤੱਕ, ਪਾਣੀ ਉਸੇ ਤਰ੍ਹਾਂ ਚੱਲਦਾ ਹੈ, ਸੰਧੀ ਕੈਂਸਲ ਕੀਤੀ ਆ ਹਾਲੇ ਹੈ ਨਾ। ਉਹ ਕਹਿੰਦੇ ਕਹਿੰਦੇ ਜੇ ਤੁਸੀਂ ਉੱਥੇ ਡੈਮ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਿੱਧਾ ਅਟੈਕ ਕਰਾਂਗੇ, ਤਾਂ ਉਹ ਨਿੱਤ ਜਿਹੜੀਆਂ ਧਮਕੀਆਂ ਉਹ ਭਾਰਤ ਨੂੰ ਦਿੰਦੇ ਨੇ।
ਦੇਖੋ ਖਹਿਰਾ ਸਾਹਿਬ, ਉਹ ਹੈਗੇ ਕਮਜ਼ੋਰ ਲੋਕ, ਕਮਜ਼ੋਰ ਇੱਕ ਇੱਕ ਉਹ ਹੈ ਨਾ ਵੀ ਬਾਰਕਿੰਗ ਡੌਗ ਸੈਲਡਮ ਬਾਈਟ, ਜਿਹੜਾ ਗਰਜਦੇ ਆ ਵਰਸਦੇ ਨਹੀਂ ਹੁੰਦੇ, ਉਹ ਸਿਰਫ ਭੌਂਕਦੇ ਆ, ਉਹਨਾਂ ਨੇ ਕਰਨਾ ਕੱਖ ਨਹੀਂ ਹੈਗਾ।
ਜੀ। ਜੀ। ਜੀ।
ਉਹਨਾਂ ਨੇ ਕਿਸ ਕਿਸੇ ਇਹੀ ਪਾਕਿਸਤਾਨ ਹੈ ਜਦੋਂ ਛੱ ਆਪਣਾ ਨਾਈਨ ਇਲੈਵਨ ਹੋਇਆ ਅਮਰੀਕਾ 'ਤੇ, ਵਰਲਡ ਟਰੇਡ ਸੈਂਟਰ 'ਤੇ, ਇਹ ਉਹਨਾਂ ਦੇ ਹੱਕ 'ਚ ਖੜ੍ਹੇ ਸੀਗੇ ਜਿਨ੍ਹਾਂ ਨੇ ਕੀਤਾ।
ਹੂੰ। ਜੀ। ਜੀ। ਜੀ।
ਆਤੰਕਵਾਦੀਆਂ ਨੇ।
ਜੀ।
ਅਮਰੀਕਾ ਨੇ ਜਦੋਂ ਪਾਕ ਇਹਦੇ 'ਤੇ ਅਫਗਾਨਿਸਤਾਨ 'ਤੇ ਹਮਲਾ ਕੀਤਾ, ਅਮਰੀਕਾ ਨੇ ਇੰਨੀ ਦੂਰ ਤੋਂ ਆ ਕੇ ਹਮਲਾ ਕਰਨਾ ਸੀਗਾ, ਉਹਨੂੰ ਬੇਸ ਚਾਹੀਦਾ ਸੀਗਾ ਕੋਈ।
ਜੀ। ਜੀ।
ਉਹਨੇ ਪਾਕਿਸਤਾਨ ਨੂੰ, ਉਹਦਾ ਖਾਸ ਸੀਗਾ, ਪਾਕਿਸਤਾਨ ਨੂੰ ਕਿਹਾ ਵੀ ਸਾਨੂੰ ਬੇਸ ਦਿਓ।
ਜੀ।
ਉਹ ਕਹਿੰਦੇ ਅਸੀਂ ਨਹੀਂ ਦੇ ਸਕਦੇ ਕਿਉਂਕਿ ਇਸਲਾਮਿਕ ਦੇਸ਼ਾਂ 'ਚ ਅਸੀਂ ਬਦਨਾਮ ਹੋ ਜਾਂਗੇ, ਸਾਡਾ ਨੁਕਸਾਨ ਹੋ ਜਾਊਗਾ ਜੀ।
ਜੀ। ਜੀ। ਜੀ।
ਪਾਕਿਸਤਾਨ ਅਮਰੀਕਾ ਨੇ ਦੋ ਲਫ਼ਜ਼ ਕਹੇ, ਦੋ ਲਫ਼ਜ਼ ਸੀਗੇ ਵੀ ਸਾਨੂੰ ਇਹ ਦੱਸੋ ਤੁਸੀਂ ਸਾਡੇ ਦੋਸਤ ਹੋ ਕਿ ਦੁਸ਼ਮਣ ਹੋ, ਸਾਡੇ ਨਾਲ ਹੋ ਕਿ ਨਹੀਂ ਹੋ।
ਹੂੰ। ਹੂੰ। ਹੂੰ।
ਬਸ ਜਦੇ ਮੰਨ ਗਏ, ਠੀਕ ਹੈ ਜੀ ਵਰਤ ਲਓ, ਕਿਉਂਕਿ ਕਮਜ਼ੋਰ ਲੋਕ ਹੈ, ਪੈਸਾ ਲੱਤਾ ਹੋਇਆ।
ਹੂੰ। ਹੂੰ। ਹੂੰ।
ਹੁਣ ਜਦੋਂ ਪੈਸਾ ਮੋੜਨ 'ਤੇ ਆਉਂਦੇ ਆ ਜੀ, ਫਿਰ ਮੁਸ਼ਕਲ ਤਾਂ ਹੁਣ ਪਾਕਿਸਤਾਨ ਦੀ ਜਿਹੜੀ ਪੋਜੀਸ਼ਨ ਹੈ ਖਹਿਰਾ ਸਾਹਿਬ, ਇੱਕ ਪੰਜਾਬੀ 'ਚ ਕਹਾਵਤ ਹੈ ਵੀ ਜੇ ਆਪਾਂ ਕਿਸੇ ਦਾ ਲਿਆ ਵਾ ਕਰਜ਼ਾ ਸਮੇਂ ਸਿਰ ਨਾ ਮੋੜੀਏ ਤਾਂ ਵਿਆਜ ਸਮੇਤ ਮੋੜਨਾ ਪੈਂਦਾ।
ਹੂੰ। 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 ਜੀ।
ਕਈ ਵਾਰੀ ਗੱਲ ਕੁਰਕੀਆਂ 'ਤੇ ਮੁੱਕਦੀ ਹੈ।
ਹੂੰ।
ਪਾਕਿਸਤਾਨ ਦੀ ਕੁਰਕੀ ਦਾ ਸਮਾਂ ਆ ਗਿਆ, ਇਹ ਕੁਰਕੀ ਹੋਣੀ ਹੈ ਇਹਨਾਂ ਦੀ ਹੁਣ, ਕਿਉਂਕਿ ਹਟਦੇ ਹੀ ਨਹੀਂ ਕਿਸੇ ਗੱਲ ਤੋਂ।
ਜੀ। ਹੂੰ। ਹੂੰ।
ਤੁਸੀਂ ਕਿੰਨੇ ਮਸਲੇ ਆ ਲੋਕ ਆਵਾਮ ਦੇ, ਲੋਕਾਂ ਨੂੰ ਐਜੂਕੇਸ਼ਨ ਦਾ, ਲੋਕਾਂ ਦੀ ਆਰਥਿਕ ਵਿਕਾਸ ਹੈ, ਪਾਕਿਸਤਾਨ ਦਾ ਵਿਕਾਸ ਹੈ, ਸਾਡਾ ਪੜੋਸੀ, ਆਪਾਂ ਕਹਿੰਦੇ ਹਾਂ ਪੜੋਸੀ ਬਹੁਤ ਵਧੀਆ ਹੋਣਾ ਚਾਹੀਦਾ, ਸਾਨੂੰ ਵੀ ਹੋਵੇ ਉਹਨਾਂ ਦੀ ਕੋਈ।
ਜੀ। ਜੀ। ਹੂੰ।
ਦੇਖੋ ਕਿੰਨੇ ਲੋਕ ਹੈ ਜਿਹੜੇ ਮੈਡੀਕਲ ਇਲਾਜ ਕਰਾਉਣ ਲਈ ਆਪਣਾ ਹਿੰਦੁਸਤਾਨ ਆਉਂਦੇ ਆ, ਵੀਜ਼ਾ ਉਹਨਾਂ ਦਾ ਵੀ ਬੰਦ ਹੋ ਗਿਆ, ਵੀਜ਼ਾ ਤਾਂ ਉਹਨੂੰ ਵੀ ਨਹੀਂ ਮਿਲ ਰਿਹਾ।
ਜੀ। ਜੀ। ਜੀ।
ਤੁਹਾਡੀ ਗਲਤੀ ਕਰਕੇ ਇੱਕ ਆਮ ਬੰਦਾ ਕਦੇ ਤਕਲੀਫ 'ਚ ਹੈ।
ਹੂੰ। ਜਿਵੇਂ ਮਲਹੋਤਰਾ ਸਾਹਿਬ ਤੁਸੀਂ ਗੱਲ ਕੀਤੀ ਹੈ ਕਿ ਆਮ ਬੰਦਾ ਜਿਹੜਾ ਉਹ ਮੁਸ਼ਕਿਲ 'ਚ ਪੈ ਗਿਆ, ਹਾਲਾਂਕਿ ਜਿਹੜੇ ਵੱਡੇ ਲੋਕ ਨੇ ਉਹਨਾਂ ਨੂੰ ਕੋਈ ਉਹ ਨਹੀਂ, ਜੇ ਭਾਰਤ ਨਹੀਂ ਆਉਣਗੇ ਕਿਸੇ ਹੋਰ ਦੇਸ਼ ਚਲੇ ਜਾਣਗੇ ਇਲਾਜ ਕਰਵਾਉਣ ਦੇ ਲਈ, ਪਰ ਜਿਹੜੀ ਆਮ ਜਨਤਾ ਉਹ ਜ਼ਰੂਰ ਪਰੇਸ਼ਾਨ ਹੋ ਰਹੀ ਹੈ।
ਬਿਲਕੁਲ
ਜਿਵੇਂ ਪਹਿਲਾਂ ਪਾਕਿਸਤਾਨ ਦੀਆਂ ਕੁਝ ਔਰਤਾਂ ਜਿਹੜੀਆਂ ਉਹ ਭਾਰਤ ਦੇ ਵਿੱਚ ਵਿਆਹੀਆਂ ਹੋਈਆਂ, ਉਹਨਾਂ ਦੇ ਬੱਚੇ ਨੇ, ਤਾਂ ਹੁਣ ਉਹਨਾਂ ਨੂੰ ਔਰਤਾਂ ਨੂੰ ਵਾਪਸ ਭੇਜਿਆ ਗਿਆ। ਕੁਝ ਜਿਹੜੀਆਂ ਔਰਤਾਂ ਭਾਰਤ ਦੀਆਂ ਉਹ ਪਾਕਿਸਤਾਨ ਵਿਆਹੀਆਂ ਹੋਈਆਂ, ਉਹਨਾਂ ਨੂੰ ਔਰਤਾਂ ਨੂੰ ਵਾਪਸ ਬੁਲਾ ਲਿਆ ਗਿਆ। ਤਾਂ ਇੱਥੇ ਉਹ ਆਮ ਜਨਤਾ ਦਾ ਕੀ ਕਸੂਰ ਤੁਸੀਂ ਦੇਖਦੇ ਹੋ ਵੀ ਜਿਹੜਾ ਛੋਟੇ ਬੱਚਿਆਂ ਨੂੰ ਮਾਂ ਤੋਂ ਅਲੱਗ ਕੀਤਾ ਜਾ ਰਿਹਾ, ਚਾਹੇ ਉਹ ਪਾਕਿਸਤਾਨ ਦੀਆਂ ਹੋਣ ਮਾਵਾਂ ਚਾਹੇ ਭਾਰਤ ਦੀਆਂ ਹੋਣ, ਤਾਂ ਛੋਟੇ ਬੱਚਿਆਂ ਤੋਂ ਅਲੱਗ ਕੀਤਾ ਜਾ ਰਿਹਾ। ਤੁਹਾਨੂੰ ਕਿਵੇਂ ਲੱਗਦਾ ਵੀ ਇਦਾਂ ਦੇ ਫੈਸਲੇ ਤੇ ਮੁੜ ਵਿਚਾਰ ਕਰ ਲੈਣੀ ਚਾਹੀਦੀ ਹੈ?
ਬਿਲਕੁਲ ਹੋਣਾ ਚਾਹੀਦਾ, ਵਿਚਾਰ ਹੋਣਾ ਚਾਹੀਦਾ।
ਜੀ।
ਪਰ ਖਹਿਰਾ ਸਾਹਿਬ, ਇੱਕ ਤੁਸੀਂ ਨਾ ਇਹ ਇਸ ਜਿਹੜਾ ਤੁਸੀਂ ਇੱਕ ਬਹੁਤ ਵੱਡੀ ਗੱਲ ਦੱਸੀ ਹੈ ਮੈਨੂੰ ਕਰੀ ਹੈ, ਜਿਹੜੀ ਲੜਕੀਆਂ ਉੱਥੇ ਵਿਆਹੀਆਂ ਗਈਆਂ, ਇਹ ਇੱਕ ਬੜਾ ਮੈਨੂੰ ਤਾਂ ਮੈਨੂੰ ਤੁਸੀਂ ਡਿਫਰੈਂਟ ਐਂਗਲ ਤੋਂ ਇਹਨੂੰ ਸੋਚੋ।
ਜੀ। ਜੀ। ਜੀ।
ਫੋਰ ਐਗਜ਼ਾਮਪਲ, ਪੰਜ ਸੌ ਕੁੜੀਆਂ ਨੇ ਉੱਥੇ ਵਿਆਹ ਕਰਾ ਲਿਆ।
ਜੀ।
ਪੰਜ ਸੌ ਕੁੜੀ ਜਦੋਂ ਆਪਣੇ ਘਰ ਚੋਂ ਸਾਡੀ ਲੜਕੀ, ਸਾਡੀ ਭੈਣ, ਕੁੜੀ ਸਾਡੀ ਵਿਆਹ ਕੇ ਆਪਣੇ ਘਰ ਜਾਂਦੀ ਹੈ, ਤਾਂ ਉਹ ਛੇ ਮਹੀਨੇ ਬਾਅਦ, ਸਾਲ ਬਾਅਦ ਜਦ ਸੈਟਲ ਹੋ ਜਾਂਦੀ ਹੈ, ਜਾਂਦੇ ਹੀ ਉਹ ਆਪਣੇ ਐਡਰੈਸ ਵਗੈਰਾ ਉੱਥੇ ਦੇ ਬਣਾ ਲੈਂਦੀ ਹੈ।
ਜੀ। ਜੀ।
ਉਹਦਾ ਮੰਨ ਲਓ ਕੋਈ ਮੋਹਾਲੀ ਤੋਂ ਵਿਆਹ ਕੇ ਲੜਕੀ ਪਟਿਆਲੇ ਜਾਂਦੀ ਹੈ, ਉਹ ਕੁਛ ਦੇਰ ਬਾਅਦ ਉਹਦਾ ਆਧਾਰ ਕਾਰਡ ਪਟਿਆਲੇ ਦਾ ਹੋਏਗਾ, ਉਹਦੇ ਆਪਣੇ ਹਸਬੈਂਡ ਦੇ ਜਿਹੜਾ ਉਹਦਾ ਘਰ ਹੈ ਉੱਥੇ ਦਾ ਬਣੇਗਾ।
ਹੂੰ। ਜੀ।
ਇਹ ਕਾਰਨ ਕੀ ਹੈ ਵੀ ਪੰਦਰਾਂ ਇਹ ਜਿਹੜੀਆਂ ਲੜਕੀਆਂ ਨੇ ਉੱਥੇ ਵਿਆਹ ਕਰਾਇਆ ਪਾਕਿਸਤਾਨ 'ਚ, ਉਹਨਾਂ ਨੇ ਸਿਟੀਜ਼ਨਸ਼ਿਪ ਕਿਉਂ ਨਹੀਂ ਲਈ ਪਾਕਿਸਤਾਨ ਦੀ?
ਹੂੰ। ਹੂੰ।
ਜਦੋਂ ਵਿਆਹੀ ਗਈ, ਸਿਟੀਜ਼ਨਸ਼ਿਪ ਇੰਡੀਆ ਦੀ ਹੈ, ਹਸਬੈਂਡ ਇੰਡੀਆ 'ਚ ਰਹਿ ਰਹੇ ਆ, ਬੱਚੇ ਪਾਕਿਸਤਾਨ 'ਚ ਹੋਏ ਆ, ਉਹਨਾਂ ਕੋਲ ਉੱਥੇ ਦੀ ਰਹਿਣਗੇ, ਇੰਡੀਆ 'ਚ ਕਿਉਂ ਰਹੋਗੇ ਤੁਸੀਂ?
ਜੀ। ਹੂੰ। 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 ਹੂੰ।
ਤੁਸੀਂ ਆਪਣਾ ਭਾਈ ਉੱਥੇ ਦਾ ਬਣਾਓ।
ਹੂੰ।
ਜੇ ਕੋਈ ਸਾਡੀ ਕੋਈ ਲੜਕੀ ਪਾਕਿਸਤਾਨ ਤੋਂ ਵਿਆਹ ਕੇ ਇੰਡੀਆ 'ਚ ਆਉਂਦੀ ਹੈ, ਉਹਨੂੰ ਇੰਡੀਆ ਦੀ ਨੈਸ਼ਨਲ ਆਪਣੀ ਸਿਟੀਜ਼ਨਸ਼ਿਪ ਲੈਣੀ ਚਾਹੀਦੀ ਹੈ, ਕਿਉਂਕਿ ਹਿੰਦੁਸਤਾਨ 'ਚ ਵਿਆਹੀ ਗਈ, ਹੁਣ ਤਾਂ ਘਰ ਹਿੰਦੁਸਤਾਨ ਹੈ।
ਹੂੰ। ਹੂੰ। ਹੂੰ।
ਇਹ ਤੁਸੀਂ ਇਹਦੇ ਪਿੱਛੇ ਵੀ ਮੈਨੂੰ ਤਾਂ ਇਹ ਲੱਗਦਾ ਬਹੁਤ ਵੱਡਾ ਕੋਈ ਇੱਕ ਸਾਜ਼ਿਸ਼ ਹੈ ਵੀ ਉਹ ਲੜਕੀਆਂ ਕਿਉਂ, ਉਹ ਉਹਦਾ ਹਸਬੈਂਡ ਆ ਕੇ ਉਰੇ ਵੱਸ ਜਾਂਦਾ, ਫਿਰ ਉਹਦੇ ਬੱਚੇ, ਜਨਮ ਤਾਂ ਹੋਇਆ ਤੁਹਾਡਾ ਇਸਲਾਮਾਬਾਦ 'ਚ, ਸਿਟੀਜ਼ਨਸ਼ਿਪ ਤੁਸੀਂ ਲੈ ਰਹੇ ਹੋ ਦਿੱਲੀ ਦੀ, ਕਿਵੇਂ ਹੋ ਸਕਦਾ?
ਹੂੰ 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 ਹੂੰ
ਇਹਦੇ ਪਿੱਛੇ ਵੀ ਹੋ ਸਕਦਾ ਕੋਈ ਇਹ ਵੀ ਬਹੁਤ ਵੱਡੀ ਸਾਜ਼ਿਸ਼ ਹੋਵੇ ਦੇਸ਼ ਦੇ ਖਿਲਾਫ।
ਜੀ। ਤਾਂ ਤਾਂ ਸਰਕਾਰਾਂ ਨੂੰ ਇਸ ਤੇ ਪਹਿਲਾਂ ਵੀ ਸੋਚ ਲੈਣਾ ਚਾਹੀਦਾ ਸੀ।
ਕਿਉਂ ਅੱਜ ਇੱਕ ਹਾਂ ਬਿਲਕੁਲ ਬਿਲਕੁਲ ਸੋਚਣਾ ਚਾਹੀਦਾ ਸੀ।
ਜੀ। ਤਾਂ ਹੁਣ ਜਦੋਂ ਸਮਾਂ ਅਜਿਹਾ ਆਇਆ ਜਿਹੜਾ ਇੱਕ ਕਦੇ ਕਿ ਤਣਾਅਪੂਰਨ ਸਥਿਤੀ ਬਣੀ ਹੋਈ, ਤਾਂ ਉਸ ਟਾਈਮ ਹੀ ਸਰਕਾਰਾਂ ਨੂੰ ਇਦਾਂ ਦੇ ਮੁੱਦੇ ਕਿਉਂ ਯਾਦ ਆਉਂਦੇ ਆ ਜ਼ਿਆਦਾ?
ਟਾਈਮਲੀ ਕੰਮ ਨਹੀਂ ਕਰਦੀਆਂ ਸਰਕਾਰਾਂ ਜੀ।
ਜੀ।
ਜਦੋਂ ਪਿਆਸ ਲੱਗਦੀ ਹੈ ਖੂਹ ਪੱਟਦੇ ਆ, ਉਹ ਖੂਹ ਤਾਂ ਪਹਿਲਾਂ ਪੱਟ ਕੇ ਰੱਖੋ, ਤੁਹਾਨੂੰ ਪਿਆਸ ਵੀ ਲੱਗਣੀ ਹੈ, ਤਾਂ ਪੱਕਾ ਅੰਡਰਸਟੂਡ ਹੈ ਤੁਹਾਨੂੰ।
ਹੂੰ ਹੂੰ
ਇਹ ਤਾਂ ਨਹੀਂ ਵਧੀਆ, ਮਤਲਬ ਗਵਰਨੈਂਸ ਦੇ ਸਬੂਤ ਤਾਂ ਨਹੀਂ ਅਸੀਂ ਇਹਨੂੰ ਕਹਿ ਸਕਦੇ।
ਜੀ ਜੀ।
ਗਵਰਨੈਂਸ ਲਈ ਅੱਛੇ ਕੰਮ ਕਰੋ ਲੋਕਾਂ ਸਮੱਸਿਆ ਟਾਈਮ 'ਤੇ ਕਿਉਂ ਪਤਾ ਲੱਗਦੀ ਹੈ ਤੁਹਾਨੂੰ? ਤੁਹਾਨੇ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਜੀ, ਉਹ ਜਿਹੜੇ ਫੜੇ ਆ ਇਹਨਾਂ ਨੇ ਜਸੂਸ, ਉਹ ਇਸ ਕਰਕੇ ਥੋੜ੍ਹਾ ਫੜਨੇ ਮੈਨੂੰ ਪਾਕਿਸਤਾਨ ਨਾਲ ਤਣਾਅ ਹੈ ਸਾਡਾ, ਉਹ ਤਾਂ ਇਸ ਕਰਕੇ ਵੀ ਫੜਨੇ ਉਹ ਜਸੂਸ ਹੈ।
ਜਸੂਸ ਜੀ, ਹੂੰ ਹੂੰ ਜੀ।
ਇਹ ਨਹੀਂ ਇਹਨਾਂ ਦਾ ਕੋਈ ਸਮਝ ਤੋਂ ਹੀ ਬਾਹਰ ਹੈ ਤਾਂ ਲੋਕ।
ਜੀ। ਮਲਹੋਤਰਾ ਸਾਹਿਬ, ਇੱਕ ਹੋਰ ਬਹੁਤ ਵੱਡਾ ਜੇ ਅਸੀਂ ਮੀਡੀਆ ਦੇ ਨਜ਼ਰੀਏ ਤੋਂ ਦੇਖੀਏ ਤਾਂ ਇੱਕ ਮਸਲਾ ਚੱਲਦਾ ਪਹਿਲਗਾਮ ਦਾ, ਉਸ ਤੋਂ ਬਾਅਦ ਮਸਲਾ ਚੱਲਦਾ ਬਾਰਡਰ ਦਾ। ਤਾਂ ਹੁਣ ਇੱਕੋ ਦਮ ਜਿਹੜੇ ਵਿੱਚ ਤੁਸੀਂ ਦੇਖਿਆ ਉਹ ਦੋ ਸਟੇਟਾਂ ਦੇ ਵਿੱਚ ਪਾਣੀ ਦਾ ਰੌਲਾ ਚੱਲ ਪਿਆ, ਤੁਹਾਨੂੰ ਲੱਗਦਾ ਵੀ ਜਿਹੜੀ ਸਰਕਾਰ ਇੱਕ ਉਸ ਚੀਜ਼ ਤੋਂ ਜਿਹੜਾ ਮੀਡੀਆ ਦਾ ਵੀ ਅਤੇ ਲੋਕਾਂ ਦਾ ਵੀ ਜਿਹੜਾ ਮਾਈਂਡ ਡਿਵਰਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਵੀ ਉਸ ਮਸਲੇ ਤੋਂ ਜਿਹੜਾ ਧਿਆਨ ਹਟ ਕੇ ਦੂਸਰੇ ਮਸਲੇ 'ਤੇ ਲੱਗ ਸਕੇ, ਤੁਹਾਨੂੰ ਲੱਗਦਾ ਇਸ ਤਰ੍ਹਾਂ?
ਦੇਖੋ, ਜਿਹੜਾ ਪੰਜਾਬ ਤੇ ਤੁਸੀਂ ਹਰਿਆਣੇ ਦੀ ਗੱਲ ਕਰ ਰਹੇ ਹੋ, ਹਾਂ, ਜਿਹੜਾ ਇਹ ਸੰਧੀ ਹੈ ਪੰਜ ਬੀ ਬੀ ਐਮ ਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਖਹਿਰਾ ਸਾਹਿਬ, ਇਹਦੇ 'ਚ ਚਾਰ ਸਟੇਕ ਹੋਲਡਰ ਹੈ ਬੀ ਬੀ ਐਮ ਬੀ 'ਚ।
ਜੀ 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 ਜੀ
ਇੱਕ ਹਿਮਾਚਲ, ਸੈਕਿੰਡ ਪੰਜਾਬ, ਤੀਸਰਾ ਹਰਿਆਣਾ, ਚੌਥਾ ਰਾਜਸਥਾਨ।
ਜੀ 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 ਰਾਜਸਥਾਨ ਜੀ।
ਕਿਉਂਕਿ ਪਾਣੀ ਦਾ ਸੋਰਸ ਹੈ ਜਿਹੜਾ ਉਹ ਹਿਮਾਚਲ ਹੈ, ਅਤੇ ਜਿਹੜੀ ਗੋਬਿੰਦ ਸਾਗਰ ਲੇਕ ਬਣੀ ਹੈ, ਸੱਤ ਭਾਖੜਾ ਡੈਮ ਹੈ, ਉਹਦਾ ਬਹੁਤ ਮੇਜਰ ਪਾਰਟ ਹਿਮਾਚਲ ਦਾ ਉਹ ਜਿਹਦੇ 'ਚੋਂ ਬਣਿਆ ਹੋਇਆ।
ਜੀ। ਜੀ ਜੀ ਜੀ
ਉਹ ਸਟੇਕ ਹੋਲਡਰ ਇੱਕ ਤਾਂ ਪਹਿਲਾ ਉਹ ਹੈ, ਉਹਦੇ 'ਤੇ ਉਹਨਾਂ ਨੂੰ ਜ਼ਿਆਦਾ ਲੋੜ ਹੈ, ਬਿਜਲੀ ਦੀ ਹੋ ਸਕਦੀ ਹੈ, ਪਾਣੀ ਦੀ ਇੰਨੀ ਉਹਨਾਂ ਨੂੰ ਅੰਦਰੋਂ ਲੇਕ ਤੋਂ ਚੱਕਦੇ ਆਉਂਦੇ ਆ, ਐਡੀ ਵੱਡੀ ਪ੍ਰੋਬਲਮ।
ਜੀ ਜੀ ਜੀ
ਦੂਜੀ ਸੀਗੀ ਪੰਜਾਬ।
ਹੂੰ
ਜਦੋਂ ਇਹ ਬਵੰਜਾ 'ਚ ਇਹ ਡੈਮ ਬਣਿਆ, ਭਾਖੜਾ ਡੈਮ ਬਣਿਆ, ਉਹ ਤੋਂ ਬਾਅਦ ਉਸ ਟਾਈਮ ਸ਼ਾਇਦ ਪੰਜਾਬ ਨੂੰ ਇੰਨੀ ਪਾਣੀ ਦੀ ਲੋੜ ਨਹੀਂ ਸੀਗੀ, ਪਾਪੂਲੇਸ਼ਨ ਵੀ ਘੱਟ ਸੀਗੀ।
ਜੀ ਜੀ ਜੀ।
ਅਪ ਹੁਣ ਮਤਲਬ ਜਦ ਚਾਲੀ ਕਰੋੜ ਹਿੰਦੁਸਤਾਨ ਦੀ ਆਬਾਦੀ ਸੀਗੀ, ਅੱਜ ਇੱਕ ਸੌ ਚਾਲੀ ਕਰੋੜ ਹੈ, ਸੌ ਕਰੋੜ ਵੱਧ ਗਈ।
ਜੀ
ਕੰਜ਼ਪਸ਼ਨ ਵੀ ਉਵੇਂ ਹੀ ਵੱਧ ਗਈ, ਪੰਜਾਬ ਦੀ ਵੀ ਵਧੀ ਹੈ, ਸਾਰੇ ਦੇਸ਼ 'ਚ ਵਧੀ ਹੈ।
ਜੀ ਜੀ।
ਹੁਣ ਉਹ ਪ ਪਾਣੀ ਜਿਹੜਾ ਸਾਨੂੰ ਜ ਲੋੜ ਲੱਗਦੀ ਸੀਗੀ ਵੀ ਅੱਜ ਸਾਨੂੰ ਇੰਨੀ ਲੋੜ ਨਹੀਂ, ਪਰ ਅੱਜ ਉਹ ਲੱਗਦੀ ਸਾਨੂੰ ਬਹੁਤ ਵੱਡੀ ਲੋੜ ਹੈ।
ਹੂੰ ਜੀ।
ਪਰ ਪੰਜਾਬ ਦੀ ਲੋੜ ਹੈਗੀ ਹੈ। ਪੰਜਾਬ ਦੀ ਧਰਤੀ ਨੂੰ ਬੰਜਰ ਕਰਕੇ ਦੂਈ ਸਟੇਟ ਨੂੰ ਪਾਣੀ ਕਿਵੇਂ ਦਓਗੇ ਤੁਸੀਂ?
ਜੀ।
ਅਤੇ ਸਰਕਾਰ ਨੂੰ ਇਹਦੇ 'ਤੇ ਬੜੇ ਸੰਜੀਦਗੀ ਨਾਲ ਸੈਂਟਰ ਨੂੰ ਵਿੱਚ ਪੈ ਕੇ ਦੋਹੇ ਸਰਕਾਰਾਂ ਨੂੰ ਬਿਠਾ ਕੇ ਇਹ ਤਾਂ ਹੱਲ ਐਡਾ ਵੱਡਾ ਨਹੀਂ, ਆਪਾਂ ਹੁਣ ਇਹਦਾ ਹੱਲ ਪਾਕਿਸਤਾਨ ਨਾਲ ਨਹੀਂ ਕਰਨਾ, ਇਹਦਾ ਹਿੰਦੁਸਤਾਨ ਦੀਆਂ ਦੋ ਸਟੇਟਾਂ
ਹੂੰ ਪਰ ਪਰ ਮਲਹੋਤਰਾ ਸਾਹਿਬ, ਮੇਰਾ ਸਵਾਲ ਇਹ ਹੈ ਕਿ ਇੱਕ ਪਾਸੇ ਜਿਹੜਾ ਉਹ ਮੁੱਦਾ ਚੱਲਦਾ ਏ, ਇਹ ਜਿਹੜਾ ਪਹਿਲਗਾਮ ਦਾ ਮੁੱਦਾ ਚੱਲਦਾ ਸੀ, ਭਾਰਤੀ ਸਰਹੱਦ 'ਤੇ ਮੁੱਦਾ ਚੱਲਦਾ ਸੀਗਾ, ਤਣਾਅ ਚੱਲਦਾ ਸੀ, ਤਾਂ ਜਦੋਂ ਇਹ ਪਾਣੀਆਂ ਦਾ ਮੁੱਦਾ ਉੱਠਿਆ ਉਦੋਂ ਇੱਕੋ ਵਾਰ ਜਿਹੜਾ ਸਾਰੇ ਦੇ ਚਾਰੇ ਸਟੇਟਾਂ ਦਾ ਧਿਆਨ ਆ ਜਿਹੜਾ ਉਹ ਇੱਕੋ ਦਮ ਬਾਰਡਰਾਂ ਤੋਂ ਹਟ ਕੇ ਜਿਹੜਾ ਪਾਣੀਆਂ ਦੇ ਮੁੱਦੇ 'ਤੇ ਆ ਗਿਆ। ਤੁਹਾਨੂੰ ਲੱਗਦਾ ਵੀ ਇਹ ਇੱਕ ਮਾਈਂਡ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ? ਕਿਉਂਕਿ ਪਾਣੀ ਤਾਂ ਅੱਗੇ ਬਹੁਤ ਸਾਲਾਂ ਤੋਂ ਲਗਾਤਾਰ ਹੀ ਚੱਲ ਰਿਹਾ ਪਾਣੀ ਤਾਂ, ਹਨਾ, ਉਦੋਂ ਤੋਂ ਹੀ ਗੱਲ ਕਿਉਂ ਨਹੀਂ ਉੱਠੀ ਹੈਗੀ? ਜੇ ਹੁਣ ਉੱਠੀ ਆ ਤਾਂ ਫਿਰ ਇਸ ਦੇ ਵਿੱਚ ਜਿਹੜਾ ਅਸਲ ਕਾਰਨ ਕੀ ਆ, ਵੀ ਇਹ ਮਾਈਂਡ ਡਿਵਰਟ ਸੀ ਜਾਂ ਫਿਰ ਕੋਈ ਹੋਰ ਕਾਰਨ ਮੰਨਦੇ ਹੋ?
ਨਹੀਂ, ਦੇਖੋ, ਇਹਦਾ ਜਿਹੜਾ ਮੁੱਦਾ ਹੈ ਮਾਈਂਡ ਡਾਇਵਰਟ ਤਾਂ ਪੰਜਾਬ ਹਰਿਆਣੇ ਦਾ ਤਾਂ ਤੁਸੀਂ ਕਰ ਸਕਦੇ ਹੋ ਇਹਦੇ ਨਾਲ, ਕਿਉਂਕਿ ਇਹ ਸਟੇਕ ਹੋਲਡਰ ਹੈ।
ਕਿਉਂਕਿ ਮੀਡੀਆ ਦਾ ਵੀ ਹੋਇਆ ਸਰ, ਮੀਡੀਆ ਸਾਰੀ ਉੱਥੋਂ ਹਟ ਕੇ ਜਿਹੜਾ ਤੁਸੀਂ ਸੁਰਖੀਆਂ ਦੇਖੀਆਂ ਹੋਣਗੀਆਂ, ਜਿੱਥੇ ਪਹਿਲਾਂ ਬਾਰਡਰ ਦੀਆਂ ਚੱਲਦੀਆਂ ਸੀ ਉੱਥੇ ਸੁਰਖੀਆਂ ਪਾਣੀ ਦੀਆਂ ਚੱਲਦੀਆਂ ਸੀ।
ਪੰਜਾਬ ਹਰਿਆਣੇ ਤੇ ਜ਼ਿਆਦਾ ਮੀਡੀਆ ਜਿਹੜਾ ਕੰਸੰਟਰੇਟ ਕਰ ਰਿਹਾ ਉਹ ਹੁਣ ਜ਼ਿਆਦਾ ਪਾਣੀਆਂ ਦੀ ਗੱਲ ਕਰਨ ਲੱਗਿਆ। ਪਰ ਜਿਹੜਾ ਹਿੰਦੁਸਤਾਨ ਪਹਿਲਗਾਮ ਦਾ ਝਗੜਾ ਉਹ ਤਾਂ ਤਾਮਿਲਨਾਡੂ ਨਾਲ ਵੀ ਹੈ, ਤਾਮਿਲਨਾਡੂ ਦਾ ਵੀ ਤਾਂ ਬੰਦਾ ਮਰਿਆ ਉੱਥੇ ਉੱਥੇ ਮਹਾਰਾਸ਼ਟਰ 'ਚੋਂ ਵੀ ਬੰਦੇ ਮਰੇ ਆ, ਗੁਜਰਾਤ 'ਚੋਂ ਵੀ ਮਰੇ ਆ।
ਜੀ, ਜੀ।
ਮਤਲਬ ਕੱਲਾ ਡਾਈਵਰਟ ਕਰਨ ਦੀ ਕੋਸ਼ਿਸ਼ ਹੈ। ਹੁਣ ਪੰਜਾਬ ਦਾ ਪਾਣੀ, ਪੰਜਾਬ 'ਚੋਂ ਪਾਣੀ ਜਿਹੜਾ ਰੋਕਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਰੋਕਿਆ ਉਹਨੇ ਕਿਹਾ ਵੀ ਇਹ ਸਾਡੀ ਸਟੇਟ ਦਾ ਪੈਸਾ ਪਾਣੀ ਹੈ ਅਤੇ ਦੂਜੇ ਪਾਸੇ ਨਾਇਬ ਸਿੰਘ ਸੈਣੀ ਹੈ ਉਹ ਕਿਤੇ ਇਹ ਗੱਲ ਤੁਹਾਡੀ ਗੱਲ ਨੂੰ ਮੈਂ ਮਤਲਬ ਉਹ ਉਹ ਨਹੀਂ ਕਰਦਾ ਵੀ ਇਹ ਨਹੀਂ ਹੋ ਸਕਦਾ, ਹੋ ਸਕਦਾ ਹੈ ਤੁਹਾਡੀ ਗੱਲ ਵੀ ਮੁੱਦੇ ਨੂੰ ਭਟਕ, ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਸਰਕਾਰਾਂ ਇਸ਼ੂ ਡਾਈਵਰਟ ਕਰ ਦਿੰਦੀਆਂ, ਨਵੇਂ ਮੁੱਦੇ ਖੜ੍ਹੇ ਕਰ ਦਿੰਦੀਆਂ ਇਹ ਕੁਛ ਹੱਦ ਤੱਕ ਹੋ ਤਾਂ ਹੋ ਸਕਦਾ, ਪਰ ਮੈਨੂੰ ਜ਼ਿਆਦਾ ਨਹੀਂ ਲੱਗਦਾ, ਕਿਉਂਕਿ ਇਹ ਇੱਕ ਨੈਸ਼ਨਲ ਇਸ਼ੂ ਹੈ, ਇਹ ਸਟੇਟ ਇਸ਼ੂ ਹੈ ਇਹ ਤਾਂ ਦੋ ਤਿੰਨ ਸਟੇਟਾਂ ਦਾ ਝਗੜਾ ਹੈ, ਹਾਲੇ ਰਾਜਸਥਾਨ ਤਾਂ ਵਿੱਚ ਆਇਆ ਵੀ ਨਹੀਂ, ਹਾਲੇ ਤਾਂ ਮੇਨ ਪਾਕ ਆਪਣਾ ਹਿਮਾਚਲ ਪੰਜਾਬ ਅਤੇ ਹਰਿਆਣੇ 'ਚ ਚੱਲ ਰਿਹਾ ਅਤੇ ਇਹਦਾ ਬਹੁਤ ਜ਼ਰੂਰੀ ਹੈ ਹੱਲ ਹੋਣਾ ਹੋਣਾ ਚਾਹੀਦਾ ਪਰ ਇਹ ਤੁਹਾਡੀ ਗੱਲ ਮੈਂ ਸੱਚ ਹੈ ਵੀ ਇਹ ਹੋ ਸਕਦਾ ਡਾਈਵਰਟ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਸਾਰਾ ਮੀਡੀਆ ਉਹਨੂੰ ਉਹਦੀ ਨਿਊਜ਼ ਚੱਕੂਗਾ।
ਜੀ, ਜੀ। ਜੀ, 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 ਜੀ। ਜੀ। ਹਿਮਾਚਲ ਜੀ ਜੀ। ਜੀ।
ਜਿੰਨਾ ਸਪੇਸ ਅਸੀਂ ਉਹਨੂੰ ਦੇ ਰਹੇ ਸੀਗੇ ਗੱਲ ਨੂੰ, ਹੁਣ ਇਹਨੂੰ ਵੀ ਦੇ ਰਹੇ ਹਾਂ ਪਰ ਇਹੋ ਜਿਹੇ ਟਾਈਮ 'ਤੇ ਹੋਇਆ ਜੇ ਨਹੀਂ ਹੋਣਾ ਚਾਹੀਦਾ
ਜੀ। ਜੀ। ਮਲਹੋਤਰਾ ਸਾਹਿਬ, ਤੁਸੀਂ ਇੱਕ ਮੀਡੀਆ ਐਨਾਲਿਸਟ ਹੋਣ ਦੇ ਨਾਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਕਿਹੜੇ ਜਿਹੜੇ ਇਹ ਹਾਲਾਤ ਨੇ ਜਲਦ ਤੋਂ ਜਲਦ ਖਤਮ ਕਰ ਦੇਣੇ ਚਾਹੀਦੇ ਨੇ, ਜਾਂ ਫਿਰ ਇਹਨਾਂ ਹਾਲਾਤਾਂ 'ਤੇ ਤੁਹਾਡੀ ਕੀ ਵਿਚਾਰ ਆ, ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਦੇਖੋ, ਇਹ ਜਲਦੀ ਹੋਣੇ ਚਾਹੀਦੇ ਆ, ਚਾਹੇ ਉਹ ਪਾਕਿਸਤਾਨ ਨਾਲ ਮਤਲਬ ਇਸ਼ੂ ਹੈ, ਚਾਹੇ ਉਹ ਕੋਈ ਹੋਰ ਇਸ਼ੂ ਹੈ। ਪਾਕਿਸਤਾਨ ਦਾ ਤਾਂ ਇਸ਼ੂ ਹੈ ਜੀ ਆਰ ਪਾਰ ਦਾ ਗੱਲ ਖਤਮ ਕਰੋ।
ਜੀ,
ਚਾਹੇ ਤਾਂ ਜੇ ਲੱਗਦਾ ਤੁਹਾਨੂੰ ਤੁਸੀਂ ਨਹੀਂ ਲੜਨਾ ਉਹਨਾਂ ਨਾਲ ਤਾਂ ਵੀ ਉਹਨੂੰ ਲੋਕਾਂ ਨੂੰ ਕਲੀਅਰ ਹੋਵੇ।
ਜੀ,
ਪਬਲਿਕ ਨੂੰ ਤੁਸੀਂ ਬਹੁਤੀ ਦੇਰ ਲੰਬੇ ਸਮੇਂ ਲਈ ਉਹਦੇ ਭੰਬਲ ਭੂਸੇ 'ਚ ਨਹੀਂ ਪਾ ਸਕਦੇ। ਪਬਲਿਕ ਨੂੰ ਅੱਜ ਨਹੀਂ ਕੱਲ੍ਹ ਨੂੰ ਪਤਾ ਲੱਗ ਜੂਗਾ ਜੇ ਆਪਾਂ ਨੂੰ ਸਰਕਾਰ ਸੋਚ ਰਹੀ ਹੈ ਵੀ ਐਵੇਂ ਅਸੀਂ ਕਰ ਲਾਂਗੇ, ਲੋਕਾਂ ਨੂੰ ਟਿਕਾ ਲਾਂਗੇ ਲੋਕ, ਇਹ ਹੁਣ ਉਹ ਸਮਾਂ ਲੰਘ ਗਿਆ।
ਜੀ।
ਸੋਸ਼ਲ ਮੀਡੀਆ ਇੰਨਾ ਸਟਰੋਂਗ ਹੈ, ਕਿਵੇਂ ਤੁਸੀਂ ਰੋਕ ਲਓਗੇ?
ਜੀ ਜੀ।
ਉਹਦੇ ਨਾਲ ਉਹਦਾ ਹੱਲ ਕਰੋ, ਚਾਹੇ ਉਹਨਾਂ ਤੇ ਹਮਲਾ ਕਰੋ, ਚਾਹੇ ਉਹਨਾਂ ਨੂੰ ਕਿਸੇ ਹੋਰ ਲੈਵਲ ਤੇ ਕਰੋ, ਪਰ ਇਹ ਹੁਣ ਕੈਂਸਰ ਹੈ, ਇਹਦਾ ਆਪਰੇਸ਼ਨ ਹੋਣਾ ਜ਼ਰੂਰੀ ਹੈ।
ਜੀ। ਜੀ। ਜੀ।
ਕੈਂਸਰ ਹੋ ਗਿਆ, ਛੋਟੀ ਜਿਹੀ ਬਿਮਾਰੀ ਹੁੰਦੀ ਹੈ, ਕਈ ਵਾਰੀ ਹੁੰਦਾ ਵੀ ਉਹ ਛੋਟੀ ਮੈਡੀਸਨ ਲੈ ਕੇ ਹੀ ਉਹਦਾ ਸਰਜਰੀ ਹੋਣੀ ਚਾਹੀਦੀ ਹੈ ਪਾਕਿਸਤਾਨ ਦੀ।
ਜੀ। ਜੀ।
ਹੁਣ ਇਹ ਨਹੀਂ ਬਹੁਤਾ ਦੇਰ ਨਹੀਂ ਐਕਸੈਪਟ ਨਹੀਂ ਹੋਣ ਕਰਨਾ ਲੋਕਾਂ ਨੇ।
ਜੀ।
ਲੋਕ ਬਹੁਤ ਦੁਖੀ ਆ ਇਹਨਾਂ ਗੱਲਾਂ ਤੋਂ, ਲੋਕਾਂ ਦਾ ਬਿਜ਼ਨਸ ਖਰਾਬ ਹੋ ਰਿਹਾ।
ਜੀ। ਜੀ।
ਇਸ ਕਰਕੇ ਇਹਦਾ ਤਾਂ ਹੱਲ ਹੋਣਾ ਚਾਹੀਦਾ, ਪਾਣੀ ਦਾ ਵੀ ਹੱਲ ਹੋਣਾ ਚਾਹੀਦਾ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਦਾ ਬਿਠਾ ਕੇ ਕਰੋ, ਜਿਹਦਾ ਜਿੰਨਾ ਹੱਕ ਹੈ ਉਹਨੂੰ ਉਹਦਾ ਮਿਲਣਾ ਹੀ ਚਾਹੀਦਾ।
ਜੀ। ਜੀ। ਜੀ।
ਪੰਜਾਬ ਕਿਉਂ ਛੱਡੇ? ਅੱਜ ਮੰਨ ਲਓ ਜੇ ਪੰਜਾਬ ਨੇ ਪਾਣੀ ਦੇਣਾ, ਹਰਿਆਣੇ ਨੂੰ ਦੇਵੇ, ਦੇ ਦੇ ਦੇਵੇ, ਪੰਜਾਬ ਕੋਲ ਸਰਪਲਸ ਹੈ।
ਹੂੰ ਜੀ।
ਇਹ ਕਹਿੰਦੇ ਝਗੜਾ ਪਾਣੀ। ਹੁਣ ਭਗਵੰਤ ਮਾਨ ਦੀ ਵੀ ਗੱਲ ਤੋਂ ਮੈਨੂੰ ਇੱਕ ਗੱਲ ਸਮਝ ਹੀ ਨਹੀਂ ਆਈ।
ਹੂੰ।
ਭਗਵੰਤ ਮਾਨ ਦਾ ਬਿਆਨ ਸੀਗਾ ਜੀ ਸਾਡੇ ਕੋਲ ਪਾਣੀ ਨਹੀਂ ਹੈਗਾ।
ਹੂੰ
ਪਾਣੀ ਘੱਟ ਜਾਂ ਵੱਧ ਹੁੰਦਾ ਤਾਂ ਮਸਲਾ ਹੀ ਨਹੀਂ, ਮਸਲਾ ਤਾਂ ਵੀ ਮਲਕੀਅਤ ਹੀ ਕਿਹਦੀ ਹੈ ਪਾਣੀ ਦੀ?
ਹੂੰ। ਹੂੰ।
ਪੰਜਾਬ ਦਾ ਪਾਣੀ ਹੈ, ਉਹ ਕਿਵੇਂ ਦੇ ਦਈਏ?
ਹੂੰ
ਹਾਂ, ਜੇ ਅਸੀਂ ਸਾਡੇ ਕੋਲ ਸਰਪਲਸ ਹੈ ਦੇਵਾਂਗੇ, ਫਿਰ ਫਰੀ ਕਾਹਤੇ ਦੇਈਏ?
ਹੂੰ
ਪਾਕਿਸਤਾਨ ਪੰਜਾਬ ਨੂੰ ਰਾਇਲਟੀ ਮਿਲਣੀ ਚਾਹੀਦੀ ਹੈ, ਸਾਤੋਂ ਪੈਸੇ ਸਾਡੇ ਪੰਜਾਬ ਨੂੰ ਦੇਣ, ਲੈ ਲੈਣ।
ਜੀ। ਜੀ। ਜੀ।
ਪਰ ਇਹ ਤਾਂ ਨਹੀਂ ਹੈ ਵੀ ਪਾਣੀ ਵੀ ਇਹਨਾਂ ਨੂੰ ਅਸੀਂ ਛੱਡੀਏ ਤੇ ਪੰਜਾਬ ਦਾ ਹੱਕ ਵੀ ਕੱਲ੍ਹ ਨੂੰ ਖਤਮ ਹੋ ਜਾਣਾ।
ਹੂੰ
ਜੇ ਅੱਜ ਛੱਡਤਾ, ਕੱਲ੍ਹ ਨੂੰ ਫਿਰ ਦੇਣਾ ਪੈਣਾ।
ਹੂੰ। ਹੂੰ
ਕੱਲ੍ਹ ਨੂੰ ਜੇ ਪੰਜਾਬ 'ਚ ਪੰਜਾਬ ਪਾਣੀ ਦੀ ਸਮੱਸਿਆ ਆਉਂਦੀ ਹੈ, ਉਹਨਾਂ ਨੇ ਫਿਰ ਕਲੇਮ ਕਰਨਾ ਤੁਹਾਤੋਂ ਪਾਣੀ, ਫਿਰ ਨਹੀਂ ਤੁਸੀਂ ਰੋਕ ਸਕੋਗੇ।
ਹੂੰ। ਜੀ।
ਇਹਦਾ ਬੈਠ ਕੇ ਸੈਂ ਬੜੀ ਸੰਜੀਦਗੀ ਨਾਲ ਸੈਂਟਰ ਬੈਠੇ, ਕੋਈ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਦੀ ਕਮੇਟੀ ਬਣਾ ਕੇ ਇਹਨਾਂ ਦਾ ਫੈਸਲਾ ਹੋਣਾ ਜ਼ਰੂਰੀ ਹੈ ਔਰ ਬਹੁਤ ਜਲਦੀ ਹੋਣਾ ਚਾਹੀਦਾ, ਲੰਬਾ ਨਹੀਂ ਖਿੱਚਿਆ ਜਾਂਦਾ।
ਜੀ।
ਬਹੁਤੇ ਮਸਲੇ ਲੰਬੇ ਨਹੀਂ ਖਿੱਚੀਦੇ, ਕਈ ਮਸਲੇ ਲੰਬੇ ਖਿੱਚ ਕੇ ਆਪਣੇ ਆਪ ਸੋਲਵ ਹੋ ਜਾਂਦੇ ਆ, ਕਈਆਂ ਦਾ ਕੁਇਕ ਐਕਸ਼ਨ ਕਨਵਿੰਸ ਕਰਾਓ ਦੋਨਾਂ ਨੂੰ।
ਜੀ। ਜੀ।
ਪਰ ਐਡਾ ਵੱਡਾ ਇਸ਼ੂ ਨਹੀਂ, ਸਮਝੌਤਾ ਹੋ ਸਕਦਾ ਆਪਣੇ ਭਰਾਵਾਂ ਨਾਲ ਹੈ, ਕੋਈ ਹਰਿਆਣਾ ਸਾਡੇ ਤੋਂ ਦੂਰ ਨਹੀਂ, ਨਾ ਸਾਡਾ ਰਾਜਸਥਾਨ ਸਾਡੀ ਭਾਈ ਹੈ ਤੇ ਪਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਤਾਂ ਗਲਤ ਹੈ।
ਹੂੰ। ਜੀ। ਜੀ। ਸੋ ਮਲਹੋਤਰਾ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ। ਸੋ ਇਹ ਸਨ ਸੀਨੀਅਰ ਪੱਤਰਕਾਰ ਅਜੇ ਮਲਹੋਤਰਾ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ, ਪੂਰੇ ਵਿਚਾਰ ਚਰਚਾ ਕੀਤੀ ਆ ਇਸ ਮੁੱਦੇ ਤੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਪੰਜਾਬ ਤੇ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਬਣੇ ਹੋਏ ਨੇ, ਭਾਰਤ ਤੇ ਪਾਕਿਸਤਾਨ ਦੀ ਸਰਹੱਦ ਤੇ ਜਿਹੜੇ ਬਣੇ ਹੋਏ ਨੇ, ਕਿਉਂਕਿ ਪੰਜਾਬ ਦੇ ਪਿੰਡ ਨਾਲ ਲੱਗਦੇ ਆ, ਪਿੰਡ ਤੱਕ ਜਿਹੜੇ ਖਾਲੀ, ਤੁਹਾਨੂੰ ਖਬਰਾਂ ਜਿਹੜੀਆਂ ਦਿਖਾਈਆਂ ਸੀ ਕਿ ਪਿੰਡ ਤੱਕ ਖਾਲੀ ਕੀਤੇ ਗਏ ਨੇ, ਲੋਕ ਆਪਣਾ ਸਮਾਨ ਚੱਕ ਕੇ ਜਿਹੜੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਸ਼ਿਫਟ ਹੋਣੇ ਸ਼ੁਰੂ ਹੋ ਚੁੱਕੇ ਨੇ ਕਿ ਕਦੇ ਵੀ ਜਿਹੜੇ ਜੰਗ ਦਾ ਹਾਲਾਤ ਜਿਹੜਾ ਮਾਹੌਲ ਆ ਉਹ ਬਣ ਸਕਦਾ। ਤਾਂ ਮਲਹੋਤਰਾ ਸਾਹਿਬ ਦੇ ਵੱਲੋਂ ਵੀ ਇਹੀ ਅਪੀਲ ਕੀਤੀ ਗਈ ਕਿ ਜੋ ਐਕਸ਼ਨ ਹੋਣਾ ਉਹ ਜਲਦ ਤੋਂ ਜਲਦ ਹੋਵੇ, ਤਾਂ ਕਿ ਜਿਹੜੇ ਲੋਕਾਂ ਦਾ ਕਾਰੋਬਾਰ ਜਾਂ ਲੋਕਾਂ ਨੂੰ ਜਿਹੜਾ ਲੰਬੇ ਸਮੇਂ ਲਈ ਆਪਣਾ ਘਰ ਨਾ ਛੱਡਣਾ ਪਵੇ।